ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਇੱਕ ਅਸੀਂ ਖੇਡ ਕਬੱਡੀ ਜਗਤ ਦੇ ਸਟਾਰ ਖਿਡਾਰੀ ਨਾਲ ਮਿਲਾਉਣ ਜਾ ਰਹੇ ਹਾਂ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ YouTube ਤੇ ਥੋੜ੍ਹੀਆਂ ਜਿਹੀਆਂ ਵੀਡੀਓ ਗੈਪ ਪੈ ਗਿਆ ਸੀਗਾ, ਥੋੜ੍ਹਾ ਜਿਹਾ ਕੰਮ ਬੰਦ ਸੀਗਾ, ਥੋੜ੍ਹਾ ਬਿਜੀ ਸੀਗਾ, ਟਾਈਮ ਘੱਟ ਮਿਲਦਾ ਸੀ। ਤੇ ਹੁਣ ਬਹੁਤ ਸਾਰੇ ਵੀਰਾਂ ਨੇ ਕਿਹਾ ਵੀ ਇਹਨੂੰ ਫੇਰ ਸ਼ੁਰੂ ਕਰੋ। ਤੇ ਅੱਜ ਅਸੀਂ ਮਹਿਣੇ ਪਿੰਡ ਦੇ ਕਬੱਡੀ ਕੱਪ ਤੇ ਆਏ ਸੀਗੇ। ਸੋ ਇੱਥੇ ਤੁਹਾਨੂੰ ਇੱਕ ਕਬੱਡੀ ਸਟਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ। ਉਹ ਕੌਣ ਹੈ? ਉਹ ਕੈਨੇਡਾ ਵੀ ਬਹੁਤ ਵਧੀਆ ਖੇਡਿਆ, ਉਹ ਸ਼ਾਹਕੋਟ ਦੀ ਟੀਮ ਲਈ ਵੀ ਟੌਪ ਦੇ ਧਾਵੇ ਬੋਲਦਾ, ਜ਼ਿਲ੍ਹੇ ਫਿਰੋਜ਼ਪੁਰ ਦਾ ਮਹੀਆਂ ਵਾਲਾ ਪਿੰਡ। ਮੇਰੇ ਨਾਲ ਹੈ ਲੱਭੂ ਮਹੀਆਂ ਵਾਲਾ। ਲੱਭੂ, ਕੀ ਹਾਲ ਚਾਲ ਹੈ?
ਵਧੀਆ ਬਾਈ, ਤੁਸੀਂ ਸੁਣਾਓ ਕਿੱਦਾਂ ਜੀ?
ਠੀਕ ਠਾਕ ਹੈ?
ਬਸ ਵਧੀਆ, ਠੀਕ ਆ ਬਾਈ।
ਘਰ ਪਰਿਵਾਰ ਜਮਾ ਸੈੱਟ ਹੈ?
ਬਸ ਵਧੀਆ, ਰੱਬ ਦੀ ਕਿਰਪਾ ਬਾਈ। ਹਾਂਜੀ ਬਾਈ, ਵਧੀਆ।
ਕੈਨੇਡਾ ਫਿਰ ਖੇਡਣ ਗਿਆ ਸੀ, ਕਿਵੇਂ ਰਿਹਾ ਉੱਥੇ ਮਾਹੌਲ?
ਕੈਨੇਡਾ ਬਈ ਵਧੀਆ ਰਿਹਾ, ਬਹੁਤ ਵਧੀਆ ਸੀ।
ਵਧੀਆ ਰਿਹਾ, ਯਾਨੀ ਕਿ ਮਨ ਖੁਸ਼ ਆ ਵੀ ਪਹਿਲੀ ਵਾਰ ਕੈਨੇਡਾ ਗਿਆ ਤੇ ਵਧੀਆ ਖੇਡ ਗਿਆ।
ਹਾਂ ਬਈ। ਹਾਂ ਬਈ, ਪਹਿਲੀ ਵਾਰ ਗਏ, ਬਹੁਤ ਵਧੀਆ ਖੇਡਿਆ, ਮਨ ਪੂਰਾ ਖੁਸ਼ ਆ।
ਲੱਭੂ, ਆਪਾਂ ਸਟਾਰਟਿੰਗ ਕਰਦੇ ਹਾਂ ਬਚਪਨ ਤੋਂ ਵੀ ਕਬੱਡੀ ਕਿਹਨੂੰ ਦੇਖ ਕੇ ਖੇਡਣ ਲੱਗਾ ਜਾਂ ਮਨ 'ਚ ਕਬੱਡੀ ਵਾਲੇ ਪਾਸੇ ਨੂੰ ਬਚਪਨ 'ਚ ਕਿਵੇਂ ਆਇਆ ਲੱਭੂ?
ਹਾਂਜੀ। ਕਬੱਡੀ ਆਪਣੇ ਘਰੋਂ ਬਈ ਆਪਣਾ ਭਰਾ ਖੇਡਦੇ ਬਈ ਸਣੀ।
ਅੱਛਾ, ਵੱਡਾ ਭਰਾ ਖੇਡਦਾ ਸੀਗਾ।
ਹਾਂ, ਤੇ ਉਹਦਾ ਸ਼ੌਂਕ ਸੀ ਤੇ ਆਪਾਂ ਉਹਦੇ ਵੇਖ ਵੇਖ ਕੇ ਖੇਡਣ ਲੱਗ ਪਏ ਵਿੱਚ।
ਅੱਛਾ, ਉਹਨੂੰ ਵੇਖ ਕੇ ਖੇਡਣ ਲੱਗ ਗਏ।
ਹਾਂ ਬਈ।
ਪਹਿਲਾ ਮੈਚ ਕੋਈ ਮੰਨ ਲਓ ਵਜਨੀ ਕਬੱਡੀ ਦਾ ਖੇਡਿਆ ਕਿ ਸਿੱਧੀ ਓਪਨ ਸ਼ੁਰੂਆਤ ਕੀਤੀ?
ਵਜਨੀ ਬਈ ਖੇਡੀ ਆ, ਯਾਨੀ ਕਿ ਬਾਹਲਾ ਨੂੰ ਖੇਡਿਆ ਨਹੀਂ ਕੋਈ, ਗਿਣਤੀ ਦੇ ਮੈਚ ਹੀ ਖੇਡੇ ਆ।
ਅੱਛਾ, ਵੀ ਜਿਹੜੇ ਆਪਣੇ ਨੇੜੇ ਤੇੜੇ ਲੋਕਲ ਜਿਹੇ ਮੈਚ ਹੁੰਦੇ ਆ ਨਾ।
ਨੇੜੇ ਨੇੜੇ, ਹਾਂ, ਖੇਡ ਲਿਆ ਤੇ ਆ ਗਏ ਬਸ, ਬਾਹਲਾ ਨਹੀਂ ਖੇਡੇ।
ਅੱਛਾ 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 ਅੱਛਾ।
ਹਾਂਜੀ ਬਈ।
ਤੇ ਸਰਕਲ ਹੀ ਖੇਡੀ ਹੈ ਕਿ ਜਿੱਦਾਂ ਆਪਣੇ ਸਕੂਲਾਂ 'ਚ ਨੈਸ਼ਨਲ ਸਟਾਈਲ ਹੁੰਦੀ ਹੈ ਜਿਹੜੀ, ਉਹ ਵੀ ਥੋੜ੍ਹੀ ਬਹੁਤੀ ਖੇਡੀ ਹੈ?
ਨਹੀਂ, ਸਕੂਲਾਂ ਵਾਲੀ ਖੇਡੀ ਆ ਬਈ, ਆ ਸਰਕਲ ਹੀ ਖੇਡੀ, ਨੈਸ਼ਨਲ ਸਟਾਈਲ ਨਹੀਂ ਖੇਡੀ ਆਪਾਂ ਨੇ।
ਸਕੂਲਾਂ ਵਾਲੀ ਖੇਡੀ। ਅੱਛਾ, ਨੈਸ਼ਨਲ ਨਹੀਂ ਖੇਡੀ ਸਕੂਲਾਂ, ਅੱਛਾ ਸਰਕਲ ਹੀ ਖੇਡੀ ਹੈ।
ਹਾਂ ਹਾਂ, ਸਰਕਲ ਹੀ ਖੇਡੀ। ਹਾਂ ਬਈ।
ਤੇ ਲੱਭੂ ਪੜ੍ਹਿਆ ਕਿੰਨਾ ਕੁ, ਸਟੱਡੀ ਕਿੰਨੀ ਕੀਤੀ ਲੱਭੂ ਨੇ?
ਬਈ ਮੈਂ 12 ਕੀਤੀ ਆ, ਪਲੱਸ 2 ਕੀਤੀ ਆ।
12 ਕੀਤੀ।
ਹਾਂ, ਆਪਾਂ ਜੀਰੇ ਕੀਤੀ, ਸਰਕਾਰੀ ਸਕੂਲ ਹੀ ਕੀਤੀ ਆ।
ਅੱਛਾ, ਕਿਹੜੇ ਸਕੂਲ 'ਚੋਂ? ਜੀਰੇ ਸਰਕਾਰੀ ਸਕੂਲ 'ਚੋਂ।
ਹਾਂਜੀ ਬਈ।
12 ਤੋਂ ਬਾਅਦ 'ਚ ਫਿਰ
12 ਤੋਂ ਬਾਅਦ ਔਖਾ ਹੀ ਸੀ ਕੰਮ।
ਔਖਾ ਸੀ ਕੰਮ। ਪੜ੍ਹਨ 'ਚ ਲੱਭੂ ਕਿਵੇਂ ਸੀਗਾ?
ਹਾਂ ਬਈ।
ਵੀ ਵਾਹਵਾ ਹੁਸ਼ਿਆਰ ਸੀਗਾ, ਦਰਮਿਆਨਾ ਸੀਗਾ ਕਿ ਠੀਕ ਹੈ?
ਠੀਕ ਹੀ ਸੀ ਬਈ, ਨਾ ਬੜਾ ਹੁਸ਼ਿਆਰ, ਬਸ ਟਾਈਮ ਪਾਸ ਜਾਈ ਸੀ, ਠੀਕ ਸੀ।
ਠੀਕ ਹੈ, ਠੀਕ।
ਹਾਂ ਬਈ।
ਜਾਣੀ ਕਿ ਬਿਨਾਂ ਫੇਲ ਫੂਲ ਹੋਏ ਤੋਂ 12 ਕਰ ਲਈਆਂ, ਬ੍ਰੇਕਾਂ ਲੱਗੀਆਂ ਨਹੀਂ ਰਾਹ 'ਚ।
ਹਾਂ, 12 ਕਰ ਲਈਆਂ ਫਿਰ ਨਹੀਂ, ਬ੍ਰੇਕ ਨਹੀਂ ਲੱਗੀ ਕੋਈ ਬਈ। ਹਾਂ ਬਈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਹੜਾ ਪਹਿਲਾ ਮੈਚ ਕੋਈ ਯਾਦ ਹੋਵੇ ਜ਼ਿੰਦਗੀ ਦਾ ਯਾਰ, ਵੀ ਅਸੀਂ ਪਹਿਲੇ ਦਿਨ ਪਿੰਡੋਂ ਬਾਹਰ ਖੇਡਣ ਗਏ ਹੋਏ, ਕੋਈ ਯਾਦਗਾਰੀ ਮੈਚ ਹੋਵੇ ਜਿੱਥੇ ਲੱਭੂ ਵਧੀਆ ਖੇਡਿਆ ਹੋਵੇ, ਕੋਈ ਯਾਦ ਜੀ ਹੈਗੀ ਆ?
ਪਹਿਲਾਂ ਮੈਂ ਬਈ ਆਪਾਂ ਖੇਡੇ ਸੀ, ਕਲਾਸ ਖੇਡੇ ਸੀ ਇੱਧਰ ਆ ਫਿਰੋਜ਼ਪੁਰ ਚ, ਗਰਮੀਆਂ ਚ, ਯਾਨੀ ਕਿ ਉਦੋਂ ਵਧੀਆ ਕਬੱਡੀਆਂ ਬਣ ਜਾਈ।
ਕਲਾਸ ਆਪਣੇ ਫਿਰੋਜ਼ਪੁਰ 'ਚ ਗਰਮਾਂ 'ਚ ਮੇਲਾ ਹੁੰਦਾ।
ਮੈਂ ਸੈਮੀ ਤੱਕ ਆ ਪਿੰਡ ਦੀ ਟੀਮ ਬਣਾਈ ਮੰਝਾਂ ਵਾਲੇ ਦੀ।
ਟੀਮ ਕਿਹੜੀ ਸੀ ਉਹਦੇ, ਕੌਣ ਕੌਣ ਸੀ ਨਾਲ?
ਮਾਹ ਟਾਈਮ ਮਤਲਬ ਫੌਜੀ ਚਾਂਸ ਸਾਉ 84 ਵਾਲਾ ਸੀ ਤੇ ਨਾਲ ਜਗਤਾਰ ਸੀ, ਇੱਕ ਬੰਦਾ ਪਤਾ ਨਹੀਂ ਕਿਹੜਾ ਸੀ ਬਈ।
ਅੱਛਾ, ਜਗਤਾਰ ਡਰੂਲੀ ਵਾਲਾ, ਓਕੇ।
ਹਾਂ ਬਈ।
ਤੇ ਪਿੰਡ ਵਾਲੇ ਕਿਹੜੇ ਕਿਹੜੇ ਸੀ?
ਤੇ ਪਿੰਡ ਚਿਰਾਗ ਸੀ, ਫਰਿਆਦ ਸੀ, ਸਾਰੀ ਸੀ, ਸੇਵਕ ਸੀ, ਮੈਂ ਸੀ ਤੇ ਉਹਦੇ ਫੌਜੀ ਸੈੱਟ ਜਾਣੀ ਸੀ।
ਅੱਛਾ ਅੱਛਾ, ਠੀਕ ਹੈ। ਅੱਛਾ
ਤੇ ਉਹ ਕਹਿੰਦਾ ਕਬੱਡੀਆਂ ਤੂੰ ਪਾਈ ਆ, ਮੈਂ ਵੀ ਇਹਦੇ ਨਾਲ ਪਾਈ ਗਿਆ ਪਹਿਲੇ ਦਿਨ ਤੇ ਮੈਂ ਸੈਮੀ ਤੱਕ ਵਧੀਆ ਕਬੱਡੀਆਂ ਮੋੜਿਆ ਗਿਆ।
ਅੱਛਾ, ਪਹਿਲਾ ਮੈਚ ਸੀ ਤੇਰਾ ਉਹ?
ਨਹੀਂ, ਮੈਂ ਤਿੰਨ ਚਾਰ ਖੇਡਿਆ ਨਹੀਂ, ਪਹਿਲਾਂ ਢੇਰੀਆਂ ਤੇ ਹੀ ਸੀ, ਯਾਨੀ ਕਿ ਜਿੱਦੇ ਮੌਕਾ ਉਦਾਂ ਮਿਲਿਆ ਮੈਨੂੰ।
ਅੱਛਾ, ਤਿੰਨ ਚਾਰ। ਅੱਛਾ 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 ਅੱਛਾ, ਉਹਦੇ ਖੁੱਲ੍ਹ ਕੇ ਮੌਕਾ ਮਿਲਿਆ ਤੇ ਵਧੀਆ ਰੇਡਾਂ ਪਾਈਆਂ ਸੈਮੀ ਤੱਕ,
ਹਾਂ, ਖੁੱਲ੍ਹ ਕੇ ਮਿਲਿਆ, ਵਧੀਆ ਮਿਲਿਆ ਬਈ, ਉਦੋਂ ਮੌਕਾ ਸਭ ਗਿਆ ਸੈਮੀ ਤੱਕ ਬਈ ਪੂਰੀਆਂ ਵਧੀਆ।
ਯਾਨੀ ਕਿ ਫਿਰ ਉਹਦੇ ਹੋ ਗਈ ਵੀ ਲੱਭੂ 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 ਹੈ, ਪਤਾ ਲੱਗ ਗਿਆ ਵੀ ਮੁੰਡਾ ਉੱਠ ਖੜਿਆ ਕੋਈ ਨਵਾਂ ਨਾ।
ਹਾਂ, ਉਹਦੇ ਹੋ ਗਈ। ਹਾਂ ਬਈ, ਪਤਾ ਲੱਗ ਗਿਆ, ਹਾਂ ਨਵਾਂ ਉੱਠ ਖੜਿਆ, ਮੰਝਾਂ 'ਚ ਰੇਡਰ ਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਈ।
ਤੇ ਉਹ ਜ਼ਿੰਦਗੀ ਦਾ ਕੋਈ ਟੂਰਨਾਮੈਂਟ, ਚੱਲ ਸੈਮੀ ਤੱਕ ਗਿਆ ਹੈ, ਯਾਦਗਾਰੀ ਮੈਚ ਆ, ਕੋਈ ਇਹੋ ਜਿਹਾ ਟੂਰਨਾਮੈਂਟ ਜਿੱਦੇ ਤੁਸੀਂ ਪਹਿਲੇ ਦਿਨ ਜਿੱਤੇ ਹੋ ਵੀ ਯਾਰ ਉਹ ਟੂਰਨਾਮੈਂਟ ਖੇਡੇ ਸੀ, ਉਹਦੇ ਅਸੀਂ ਜਿੱਤ ਗਏ ਸੀ ਪਹਿਲੀਆਂ 'ਚ, ਨਵੇਂ ਨਵੇਂ ਜਦੋਂ ਓਪਨ ਖੇਡਣ ਲੱਗੇ ਸੀ,
ਮੈਂ ਬਈ ਇੱਧਰ ਬਣਾਈ ਆਪਣੇ ਮਿਰਜੇ ਕੇ, ਪਹਿਲੀ ਵਾਰ ਬੈਸਟ ਨਿਕਲਿਆ ਜੀ।
ਬੈਸਟ ਨਿਕਲਿਆ ਸੀਗਾ?
ਹਾਂ,
ਠੀਕ। ਕੀ ਬੈਸਟਾਂ ਨੂੰ ਕੀ ਸੀਗਾ?
ਬੈਸਟਾਂ ਨੂੰ ਬਈ 11,000 ਤੇ ਨਾਲ ਕੱਪ ਸੀ।
ਕਿੰਨਾ ਕੁ ਚਾਅ ਚੜਿਆ ਫਿਰ?
ਕੱਪ ਨਿੱਕਾ ਜਿਹਾ ਸੀ ਪਰ ਬਹੁਤ ਚਾਅ ਸੀ ਬਈ ਉਹਦਾ।
ਬਹੁਤ ਚਾਅ ਸੀਗਾ।
ਹਾਂ, ਹਜੇ ਵੀ ਘਰੇ ਹੈਗਾ, ਬੜਾ ਜ਼ਿਆਦਾ ਚਾਅ ਸੀ ਨਿੱਕੇ ਕੱਪ ਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਗਰਮੀਆਂ ਦੇ ਮੈਚ ਸੀ, ਉਹ ਵੀ ਨਵੇਂ ਹੀ ਲੱਗੇ ਸੀ।
ਅੱਛਾ, ਉਹ ਹਾਂ, ਉਹ ਵੀ ਗਰਮ ਹੋ ਜਾਂਦਾ।
ਹਾਂ, ਪਹਿਲੀ ਵਾਰ ਬੈਸਟ ਨਿਕਲੇ, ਬਹੁਤ ਚਾਅ ਸੀ ਉਹਦਾ।
ਬਹੁਤ ਜ਼ਿਆਦਾ।
ਹਾਂ, ਪੂਰੇ ਖੁਸ਼ ਬਈ, ਬਾਗੋ ਬਾਗ ਸੀ ਕਰਦੇ।
ਘਰ ਦੇ ਵੀ ਖੁਸ਼ ਸੀਗੇ, ਸਨੀ ਵੀ ਫਿਰ ਹਨਾ, ਹਾਂ ਵੀ ਮੁੰਡਾ ਸੈੱਟ ਆ ਹੁਣ।
ਹਾਂ ਹਾਂ, ਤੁਰ ਪਿਆ ਬਸ, ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂ ਹਾਂ ਬਈ।
ਤੇ ਮੰਨ ਲਓ ਵੀ ਲੱਭੂ ਜਦੋਂ ਹੁਣ ਮੰਨ ਲਾ ਸਟਾਰਟਿੰਗ ਹੋ ਗਈ, ਕਈ ਪਲੇਅਰ ਹੁੰਦੇ ਲੱਭੂ ਜਿਵੇਂ ਸੰਘਰਸ਼ ਬਾਹਲਾ ਕਰਨਾ ਪੈਂਦਾ ਵੀ ਟੱਕਰਾਂ ਮਾਰਦੀਆਂ, ਇੱਕ ਪਲੇਅਰ ਆਉਂਦਾ 2 4 ਸਾਲ 5 ਸਾਲ ਹਰੀ ਜਾਂਦਾ ਲਗਾਤਾਰ, ਵੀ ਜਿੱਤਣਾ ਔਖੇ ਲੱਗਦੇ ਆ ਲੱਭੂ ਨੂੰ।
ਹਾਂ ਬਈ।
ਫਿਰ ਇਹ ਜਿਹੜਾ ਸੰਘਰਸ਼ ਆ, ਜਿਹੜਾ ਜ਼ਿਆਦਾ ਸਟਰਗਲ ਤਾਂ ਨਹੀਂ ਕਰਨਾ ਪਿਆ?
ਨਹੀਂ ਨਹੀਂ ਬਈ, ਆਪਾਂ ਨੂੰ ਨਹੀਂ ਕਰਨਾ ਪਿਆ। ਮੈਂ ਤਾਂ ਗਰਮੀਆਂ ਖੇਡਣ ਲੱਗਿਆ ਸੀ, ਸਿਆਲਾਂ ਤੱਕ ਬਈ ਮੈਂ ਰੱਬ ਦੀ ਕਿਰਪਾ ਪੂਰਾ ਸੈੱਟ ਹੋ ਗਿਆ ਜੀ।
ਕੰਮ ਠੀਕ ਰਿਹਾ। ਅੱਛਾ, ਸਿਆਲ ਤੱਕ ਜਾਣੀ ਕਿ ਜਿੱਤਣ ਲੱਗੇ ਸੀ ਪੂਰੇ।
ਹਾਂ, ਜਿੱਤਣ ਲੱਗ ਪਈ, ਵਧੀਆ ਪੈਂਟ ਲੈਣ ਲੱਗ ਪਈ ਆਪਦਾ, ਯਾਨੀ ਕਿ ਨਾਂ ਬਣ ਗਿਆ ਜੀ ਮਾੜਾ ਮੋਟਾ ਕਿ ਹਾਂ ਹੈਗਾ ਬੰਦਾ।
ਠੀਕ। ਹਾਂ, ਆਹ ਜਦੋਂ ਟੀਮ ਜਿੱਤਣ ਲੱਗ ਗਈ ਫਿਰ ਨਾਂ ਤਾਂ ਹੋ ਹੀ ਜਾਂਦਾ ਹੈ ਨਾ।
ਜਿੱਤਣ ਲੱਗ ਪਈ। ਹਾਂ, ਹਾਂਜੀ ਹਾਂਜੀ ਬਈ।
ਲੱਭੂ ਨੂੰ ਫਿਰ ਜਿਹੜਾ ਪਲੇਅਰ ਬਣਨ ਤੱਕ, ਨਾਂ ਬਣਾਉਣ ਤੱਕ, ਜਿੱਤਣ ਤੱਕ ਕਿਹੜੇ ਕਿਹੜੇ ਬੰਦਿਆਂ ਦਾ ਸਹਿਯੋਗ ਰਿਹਾ, ਪਰਿਵਾਰ ਦਾ ਜਾਂ ਯਾਰਾਂ ਦੋਸਤਾਂ ਦਾ, ਕਿਹਦੀ ਜ਼ਿਆਦਾ ਸਪੋਰਟ ਰਹੀ ਆ?
ਸਭ ਤੋਂ ਪਹਿਲਾਂ ਵੀ ਆਪਣਾ ਭਰਾ ਹੀ ਆ ਸਣੀ ਦਾ।
ਸਨੀ ਢਿੱਲੋਂ
ਹਾਂ, ਸਣੀ ਢਿੱਲੋਂ ਬਾਈ, ਉਹਦੀ ਸਭ ਤੋਂ ਵੱਧ ਸਪੋਰਟ ਆਪਾਂ ਨੂੰ।
ਜ਼ਿਆਦਾ ਸਪੋਰਟ ਆ।
ਹਾਂ, ਉਹਨੇ ਬਹੁਤ ਜ਼ੋਰ ਲਾਇਆ ਘਰੇ, ਥੋੜ੍ਹਾ ਬਾਪੂ ਰੋਕਦਾ ਸੀ ਪਹਿਲਾਂ, ਡਰਦਾ ਸੀ ਸੱਟ ਤੋਂ ਆ ਨਹੀਂ ਖੇਡਣਾ, ਪਰ ਉਹਦੀ ਆਪਾਂ ਨੂੰ ਬਹੁਤ ਸਪੋਰਟ ਰਹੀ ਬਈ।
ਅੱਛਾ, ਵੀ ਨਹੀਂ ਖੇਡਣਾ।
ਉਹ ਕਹਿੰਦਾ ਖੇਡ, ਕੁਛ ਨਹੀਂ ਹੁੰਦਾ
ਅੱਛਾ ਅੱਛਾ। ਨਹੀਂ, ਜਿਹੜਾ ਸਨੀ ਹੈ ਇਹ ਤੇਰਾ ਸਕਾ ਭਰਾ, ਰੀਅਲ ਬ੍ਰਦਰ ਹੈ ਕਿ ਚਾਚੇ ਤਾਏ ਦਾ ਮੁੰਡਾ?
ਬਈ। ਯਾਨੀ ਕਿ ਹੈ ਤਾਂ ਚਾਚੇ ਦਾ ਮੁੰਡਾ, ਪਰ ਹੈ ਆਪਣਾ ਭਰਾਵਾਂ ਤੋਂ ਵੱਧ ਆ।
ਅੱਛਾ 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 ਅੱਛਾ, ਸਾਰੇ ਇਕੱਠੇ ਰਹਿੰਦੇ ਆ।
ਹਾਂ, ਯਾਨੀ ਕਿ ਜੁਆਇੰਟ ਫੈਮਿਲੀ ਆਪਣੀ, ਇਕੱਠੇ ਰਹਿੰਦੇ ਹਾਂ ਆਪਾਂ। ਜਿਵੇਂ ਕਿ ਬਾਈ ਹੁਣੀ ਤਿੰਨ ਭਰਾ, ਮੈਂ ਇਕੱਲਾ ਹੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਤੂੰ ਇਕੱਲਾ ਸੀਗਾ।
ਹਾਂ, ਤੇ ਪਰ ਆਪਣੀ ਉਹ ਗੱਲ ਹੈ ਨਹੀਂ, ਜਿਵੇਂ ਇੱਕੋ ਥਾਂ ਰੋਟੀ ਸਾਰਾ ਇਕੱਠਾ ਹੀ ਆ ਬਈ।
ਅੱਛਾ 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 ਅੱਛਾ। ਚਲੋ ਇਹ ਵੀ ਵਧੀਆ ਗੱਲ, ਖੁਸ਼ੀ ਦੀ ਗੱਲ ਹੈ ਨਾ ਵੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਿਹੜੇ ਇਕੱਠੇ ਪਰਿਵਾਰ ਆ ਜਾਂ ਜੁਆਇੰਟ ਫੈਮਲੀਆਂ ਬਹੁਤ ਘੱਟ ਆ।
ਹਾਂ ਹਾਂਜੀ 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 ਹਾਂਜੀ, ਬਹੁਤ ਘੱਟ ਆ ਬਈ।
ਇਹ ਵੀ ਵਧੀਆ ਗੱਲ।
ਬਾਕੀ ਆਪਣੇ ਭਰਾਵਾਂ ਤੋਂ ਉਹਨਾਂ ਨੂੰ ਬਹੁਤ ਸ਼ੌਂਕ ਆ ਬਈ, ਉਹਨਾਂ ਨੂੰ ਕੀ ਖੇਡੇ।
ਹਾਂ, ਅੱਛਾ ਅੱਛਾ।
ਹਾਂ,
ਉਹ ਆਪ ਵੀ ਖੇਡੇ ਆ ਤਾਂ ਉਹਨਾਂ ਨੂੰ ਸ਼ੌਕ ਸੀਗਾ ਕਿ ਕਿੱਦਾਂ ਉਹਨਾਂ ਨੂੰ ਸ਼ੌਕ ਸੀ?
ਸ਼ੌਂਕ ਇਕੱਲਾ ਬਈ ਹੁਣ ਬਾਈ ਸਣੀ ਨੂੰ ਹੀ ਸੀ, ਦੂਜਿਆਂ ਨੂੰ ਹੈ ਨਹੀਂ ਸੀ।
ਅੱਛਾ, ਸ਼ਰਨ ਜ਼ਿਆਦਾ ਸੀ।
ਹਾਂ, ਉਹਨੂੰ ਬੜਾ ਜ਼ਿਆਦਾ ਸੀ।
ਅੱਛਾ ਅੱਛਾ ਅੱਛਾ।
ਹਾਂ
ਤੇ ਫਿਰ ਜਦੋਂ ਲੱਭੂ ਪਹਿਲੇ ਸੀਜ਼ਨ ਜਿੱਤਣ ਲੱਗ ਪਿਆ, ਫਿਰ ਫੋਨ ਤੇ ਜਾਂ ਰੋਜ਼ ਗੱਲਬਾਤ ਹੁੰਦੀ ਰਹਿੰਦੀ ਹੋਊਗੀ ਸਨੀ ਬਾਈ ਨਾਲ, ਕੀ ਆਂਦਾ ਸੀ ਉਹ?
ਹਾਂ ਹਾਂ ਬਈ, ਬਹੁਤ ਉਹਨੇ ਬਹੁਤ ਖੁਸ਼ ਸੀ ਬਈ, ਬਹੁਤ ਹੌਸਲਾ ਦੇਣਾ ਉਹਨੇ ਬਹੁਤ ਜ਼ਿਆਦਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹਨੇ ਡੇਲੀ ਸਮਝਾਉਣਾ, ਸੈੱਟ ਆ ਬਸ, ਬਚ ਕੇ ਰਹਿ ਸੱਟ ਫੇਟ ਤੋਂ।
ਅੱਛਾ
ਬਹੁਤ ਹੌਸਲਾ ਦਿੱਤਾ ਉਹਨੇ ਬਈ, ਅਜੇ ਤੱਕ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ।
ਅੱਛਾ, ਵੀ ਜਿਹੜੀ ਚੀਜ਼ ਦੀ ਲੋੜ ਆ ਤੂੰ ਦੱਸ ਸਹੀ ਹੈ ਨਾ।
ਕਹਿੰਦਾ ਕੋਈ ਚੱਕਰ ਨਹੀਂ, ਖੇਡ ਤੂੰ, ਜਿਹੜੀ ਚੀਜ਼ ਦੱਸ, ਹਾਂ ਖੁੱਲ੍ਹ ਕੇ ਦੱਸ। ਹਾਂ ਬਈ।
ਹੂੰ। ਫਿਰ ਪਿੰਡ ਵਾਰ ਤੁਸੀਂ ਜਿੱਤਣ ਲੱਗ ਗਏ, ਅਕੈਡਮੀ ਵਾਲੇ ਪਾਸੇ ਨੂੰ ਕਿਵੇਂ ਵਧੇ, ਕਿਹਨੇ ਗੱਲ ਕਰਾਈ, ਕਿਵੇਂ ਪਹਿਲਾ ਮੈਚ ਕਿਹੜੀ ਅਕੈਡਮੀ 'ਚ ਖੇਡਿਆ?
ਅਕੈਡਮੀ ਬਈ ਮੈਂ ਪਿੰਡ ਬਾਰ ਖੇਡੀ ਜਾਂਦੀ, ਵਧੀਆ ਖੇਡਣ ਲੱਗ ਪਏ, ਕਿਉਂਕਿ ਮੇਜਰ ਲੀਗ ਬਣੀ ਨਵੀਂ ਨਵੀਂ ਉਦੋਂ, ਤੇ ਚਿਰਾਗ ਨੇ ਗੱਲ ਕੀਤੀ ਉਹਨੂੰ, ਸ਼ਾਹਕੋਟ ਦਾ ਸਾਡੇ ਰੇਡਰ ਆਪਣੇ ਪਿੰਡ ਦਾ।
ਅੱਛਾ, ਨਵੀਂ, ਹਾਂ। ਅੱਛਾ, ਚਿਰਾਗ ਪਹਿਲਾਂ ਖੇਡਦਾ ਸੀ ਜਾਣੀ ਕਿ।
ਹਾਂ, ਚਿਰਾਗ ਪਹਿਲਾਂ ਖੇਡਦਾ ਸੀ, ਇਹ ਮੈਨੂੰ ਪਹਿਲੇ ਮੈਚ ਲੈ ਗਿਆ ਬਈ।
ਹੂੰ।
ਮੈਂ ਪਹਿਲੇ ਮੈਚ ਗਿਆ ਬਈ, ਬੰਦੇ ਸਾਰੇ ਹੀ ਵੱਡੇ ਸੀ ਉਹ, ਮੈਂ ਡਰ ਗਿਆ ਉਹਨਾਂ ਦਾ।
ਹਾਂ, ਪਲੇਅਰ ਜ਼ਿਆਦਾ ਵੱਡੇ। ਅੱਛਾ
ਮੈਂ ਖਣੀ ਚਾਰ ਖਣੀ ਪੰਜ ਪਾਈਆਂ, ਮੈਂ ਬਈ ਕੋਈ ਨਾ ਭੱਜਿਆ, ਸਾਰੇ ਹੀ ਜੱਫੇ।
ਅੱਛਾ ਅੱਛਾ, ਸਾਰੇ ਜੱਫੇ
ਦੂਜੇ ਮੈਚ 'ਚ ਚਾਰ ਪੰਜ ਪਾਈਆਂ, ਉਹ 'ਚ ਵੀ ਜੱਫੇ।
ਉਹ 'ਚ ਵੀ ਜੱਫੇ।
ਹਾਂ, ਤੇ ਉਹਨਾਂ ਨੇ ਆਖਿਆ ਬੰਦਾ ਠੀਕ ਆ ਪਰ ਡਰਦਾ।
ਹੂੰ। ਹਾਂ, ਜਾਣੀ ਕਿ ਡਰ ਮਤਲਬ ਨਰਵਸ ਹੋ ਗਿਆ ਤੂੰ ਹਨਾ।
ਉਹਨਾਂ ਨੇ ਨਰਵਸ ਬੜਾ ਜ਼ਿਆਦਾ ਬਈ, ਦਿਲ ਹੀ ਨਹੀਂ ਗਿਆ ਹਨਾ, ਬੰਦੇ ਵੱਡੇ ਸੀ ਬਈ, ਵੇਖ ਵੇਖ ਕੇ ਉਹ ਦਿਮਾਗ ਤੇ ਪ੍ਰੈਸ਼ਰ ਸੀ, ਹਾਂ ਜੱਫੇ ਖਾਵਾਂਗੇ।
ਹੂੰ। ਹਾਂ ਹਾਂ ਹਾਂ। ਇੱਕ ਫਿਰ ਤੈਨੂੰ ਟਾਈਮ ਥੋੜਾ ਹੋਇਆ ਸੀ ਖੇਡਣ ਨੂੰ, ਐਕਸਪੀਰੀਅੰਸ ਘੱਟ ਸੀਗਾ।
ਹਾਂ ਹਾਂ, ਬੰਦੇ ਵੱਡਿਆਂ 'ਚ ਜਾ ਵੜਿਆ ਬਈ।
ਹੂੰ ਹੂੰ ਹੂੰ।
ਤੇ ਫਿਰ ਕੋਚ ਕਹਿੰਦਾ ਹੁੰਦਾ ਸੀ ਇੱਕ ਮੈਚ ਹੋਰ ਸੱਦਿਆ ਉਹਨੇ।
ਅੱਛਾ, ਇੱਕ ਮੈਚ ਹੋਰ ਖੜਾ ਕੇ ਦੇਣੇ।
ਹਾਂ, ਤੇ ਉਹਦੇ ਫਿਰ ਮੈਂ ਚਿਰਾਗ ਨੇ ਹੌਸਲਾ ਦਿੱਤਾ, ਬਾਈ ਨੇ ਹੌਸਲਾ ਦਿੱਤਾ, ਕਹਿੰਦਾ ਯਾਰ ਕੋਈ ਨਹੀਂ ਹੁੰਦਾ, ਤੂੰ ਆਪਦੀ ਕਬੱਡੀ ਦੇ, ਤੂੰ ਇਹ ਸੋਚ ਮੈਂ ਆਪਣੇ ਪਿੰਡ 'ਚ ਹੀ ਖੇਡਦਾ।
ਅੱਛਾ, ਪਿੰਡ 'ਚ ਖੇਡਦਾ।
ਤੇ ਫਿਰ ਉੱਥੇ ਬਈ ਮੈਂ ਬਹੁਤ ਵਧੀਆ ਖੇਡਿਆ।
ਕਿਹੜਾ ਟੂਰਨਾਮੈਂਟ ਯਾਦ ਆ ਵੀ ਕਿੱਥੇ ਸੀ ਕੱਪ ਉਹਦੇ ਕਿ ਨਹੀਂ?
ਆਪ ਇੰਨਾ ਬਈ ਹੁਸ਼ਿਆਰਪੁਰ 'ਚ ਸੀ, ਇੰਨਾ ਨਹੀਂ ਪਤਾ, ਨਕੋਦਰ ਦਾ ਮੈਚ ਸੀ ਆਪਣਾ।
ਸ਼ਹਿਰ। ਤੇ ਮੈਚ ਨਕੋਦਰ ਨਾਲ ਮੈਚ, ਨਕੋਦਰ ਦੇ ਜਾਫੀ ਫਿਰ ਕਿਹੜੇ ਸੀ?
ਮੰਗੀ ਸੀ, ਹੋਰ ਵਧੀਆ ਜਾਫੀ ਸੀ ਬਈ ਸਾਰੇ।
ਅੱਛਾ ਅੱਛਾ, ਵਧੀਆ। ਹਾਂ, ਨਕੋਦਰ ਟੀਮ ਤਾਂ ਵਧੀਆ ਬਣਦੀ ਹੈ।
ਹਾਂ, ਬੜੀ ਵਧੀਆ ਕਬੱਡੀਆਂ ਪਾਈਆਂ ਬਈ ਮੈਂ, ਜਿੰਨੀਆਂ ਪਾਈਆਂ ਸਾਰੀਆਂ ਮੁੜੀਆਂ ਉੱਧਰ ਨੌਨ ਸਟਾਪ ਪਾਈਆਂ ਬਈ।
ਅੱਛਾ ਵਧੀਆ। ਅੱਛਾ, ਨੌਨ ਸਟਾਪ ਰਿਹਾ ਉਹਦੇ, ਫਿਰ ਹੌਸਲਾ ਵੱਧ ਗਿਆ ਹੋ ਵੀ ਯਾਰ ਸੈੱਟ ਆਪਾਂ ਹੁਣ ਨਾ।
ਪਰ ਹੌਸਲਾ, ਹਾਂ ਹੌਸਲਾ ਵੱਧ ਗਿਆ। ਤੇ ਉਦੋਂ ਬਾਅਦ ਫਿਰ ਬਾਈ ਸੰਦੀਪ ਸੀ, ਉਹਨੇ ਬਈ ਬਹੁਤ ਸਪੋਰਟ ਕੀਤੀ ਆ ਨੰਗਲ ਮੇ ਬਈ ਬਹੁਤ ਜ਼ਿਆਦਾ।
ਸੰਦੀਪ ਨੰਗਲ ਅੰਬੀਆਂ। ਇਹ ਲੱਭੂ ਤੇਰੀ ਗੱਲ ਵਿੱਚ ਆਇਆ, ਸੰਦੀਪ ਨੰਗਲ ਅੰਬੀਆਂ ਇਸ ਦੁਨੀਆ ਤੋਂ ਚਲਾ ਗਿਆ ਹਨਾ, ਜਿੱਥੇ ਆਪਾਂ ਸਾਰੇ ਜਾਣੇ ਵੀ ਕਬੱਡੀ ਨੂੰ ਵੀ ਘਾਟਾ ਪਿਆ, ਮੰਨ ਲਓ ਪਰਿਵਾਰ ਨੂੰ ਤੇ ਘਾਟਾ ਪਿਆ।
ਹਾਂ ਬਈ। ਹਾਂ ਬਈ।
ਤੂੰ ਬਾਈ ਸੰਦੀਪ ਨਾਲ ਨਿੱਜੀ ਤੌਰ ਤੇ ਵਿਚਰਿਆ, ਕਿੱਦਾਂ ਦਾ ਇਨਸਾਨ ਸੀਗਾ?
ਹਾਂਜੀ ਬਈ।
ਚਲੋ ਤੁਹਾਨੂੰ ਵੀ ਮੰਨ ਲਓ ਸੀਨੀਅਰ ਦੇ ਤੌਰ ਤੇ ਸਮਝਾਉਂਦਾ ਵੀ ਹੋਊਗਾ ਵੀ ਕਿੱਦਾਂ ਗੱਲਬਾਤ ਤੁਹਾਡੀ ਉਹਨਾਂ ਨਾਲ ਹੁੰਦੀ ਰਹਿੰਦੀ ਸੀ?
ਬਈ ਹਾਂ, ਬਹੁਤ ਵਧੀਆ ਸੀ ਬੰਦਾ ਯਾਰ, ਬਹੁਤ ਵਧੀਆ।
ਅੱਛਾ
ਜਾਣੀ ਕਿ ਉਹਨੇ ਫੋਨ ਲਾਉਣਾ, ਹਫ਼ਤੇ ਬਾਅਦ ਫੋਨ ਲਾਉਣਾ ਪਲੇਅਰ ਹਰੇਕ ਨੂੰ, ਗੱਲ ਕਰਨੀ, ਹੌਸਲਾ ਦੇਣਾ, ਸਾਰਾ ਕੁਝ।
ਅੱਛਾ, ਹਰ ਪਲੇਅਰ ਨੂੰ। ਅੱਛਾ
ਜਿਵੇਂ ਗਰੀਬ ਪਲੇਅਰ ਆ ਉਹਦੀ ਸਪੋਰਟ ਕਰਨੀ, ਖਰਚੇ ਪਾਣੀ ਤੋਂ ਬਈ ਕਿਤੇ ਨਹੀਂ ਜੋ ਯਾਰ, ਇਹ ਚੀਜ਼ ਸਪੋਰਟ ਸੀ ਉਹਦੀ।
ਅੱਛਾ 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 ਅੱਛਾ।
ਹਾਂ।
ਵੀ ਉਹ ਗੱਲ ਨਹੀਂ ਸੀ ਵੀ ਮੈਂ ਵੱਡਾ ਪਲੇਅਰ ਆ, ਮੈਂ ਨਵਿਆਂ ਨੂੰ ਜਾਂ ਹਨਾ ਜਿਹੜੇ ਛੋਟੇ ਪਲੇਅਰ ਉਹਨਾਂ ਨੂੰ ਕਾਹਤੋਂ ਫੋਨ ਲਾਵਾਂ, ਆਹ ਫੋਨ ਲਾਉਂਦਾ ਸੀ।
ਨਾ ਨਾ ਬਈ, ਨਾ ਨਾ। ਹਾਂ, ਆਪ ਲਾਉਣਾ ਬਈ ਉਹਨੇ, ਹਫ਼ਤੇ ਬਾਅਦ ਲਾਉਣਾ ਹੀ ਲਾਉਣਾ ਉਹਨੇ।
ਕਿਆ ਬਾਤ। ਅੱਛਾ, ਪੁੱਛਣਾ ਵੀ ਹਾਲ ਚਾਲ ਹਨਾ ਵੀ ਕਿੱਦਾਂ।
ਹਾਂ, ਪੁੱਛਣਾ ਕਿੱਦਾਂ ਠੀਕ ਆ, ਲੋੜ ਆ ਕਿਸੇ ਚੀਜ਼ ਦੀ ਦੱਸੋ ਸਾਨੂੰ। ਬਹੁਤ ਜ਼ਿਆਦਾ ਸਪੋਰਟ ਸੀ ਬਈ ਉਹਦੀ, ਕਬੱਡੀ ਲਈ ਤਾਂ ਬੰਦਾ ਹੀਰਾ ਸੀ ਬਈ ਯਾਰ।
ਅੱਛਾ ਅੱਛਾ, ਠੀਕ ਹੈ, ਠੀਕ। ਹੀਰਾ ਸੀਗਾ, ਬਹੁਤ ਵੱਡਾ ਘਾਟਾ ਪਿਆ ਜਾਣੀ ਕਿ ਨਾ।
ਹਾਂ ਬਈ, ਬਹੁਤ ਵੱਡਾ ਪੈ ਗਿਆ ਬਈ।
ਕਿੰਨੇ ਕੁ ਮੈਚ ਬਾਈ ਸੰਦੀਪ ਦੇ ਨਾਲ ਤੁਹਾਨੂੰ ਖੇਡਣ ਦਾ ਜਾਂ ਉਹਨਾਂ ਨਾਲ ਰਹਿਣ ਦਾ ਮੌਕਾ ਮਿਲਿਆ? ਮੈਨੂੰ ਲੱਗਦਾ ਇੱਕ ਸੀਜ਼ਨ ਖੇਡਿਆ ਤੁਸੀਂ?
ਇੱਕ ਸੀਨ ਬਈ ਸਾਰਾ ਹੀ ਖੇਡਿਆ ਤੇ ਇੱਕ ਸੀਨ ਦੇ ਅੱਧੇ ਕੁ ਮੈਚ ਖੇਡੇ ਜਦੋਂ ਬਾਈ ਦੀ, ਹਾਂ ਉਹ ਸੱਟ ਲੱਗ ਗਈ ਸੀ ਜਿਹਦੇ ਬਾਈ ਦੀ ਹੋਈ ਆ, ਚੱਕਰ ਬਣਿਆ, ਉਹਦੇ ਬਾਈ ਨਾਲ 20 ਮਿੰਟ ਪਹਿਲਾਂ ਗੱਲ ਹੋਈ ਆ ਮੇਰੀ।
ਅੱਧੇ ਕੁ ਮੈਚ ਖੇਡੇ। ਠੀਕ ਹੈ, ਠੀਕ। ਹੂੰ ਹੂੰ।
ਹਾਂ, ਉਦੋਂ ਬਾਈ ਜਲੰਧਰੋਂ ਤੁਰਿਆ ਆਉਂਦਾ ਸੀ ਤੇ ਬਾਈ ਸਣੀ ਵੀ ਆਇਆ ਸੀ ਤੇ ਬਾਈ ਸਣੀ ਨਾਲ ਬਹੁਤ ਗੱਲ ਕਰਦਾ ਸੀ ਬਾਈ ਸੰਦੀਪ, ਤੇ ਕਹਿੰਦਾ ਤੁਸੀਂ ਮਿਲ ਕੇ ਜਾਓ ਮੈਨੂੰ।
ਅੱਛਾ, 20 ਮਿੰਟ ਪਹਿਲਾਂ ਫੋਨ ਤੇ। ਅੱਛਾ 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 ਅੱਛਾ, ਠੀਕ ਹੈ।
18 ਦੀ ਬਾਈ ਦੀ ਵਾਪਸੀ ਸੀ, ਕਹਿੰਦਾ ਤੁਸੀਂ ਮੈਨੂੰ ਮਿਲ ਕੇ ਜਾਓ।
ਵਾਪਸੀ ਸੀ।
ਤੇ ਮੈਂ ਤਾਂ ਠੀਕ ਆ ਬਾਈ, ਕੱਲ੍ਹ ਨੂੰ ਆਵਾਂਗੇ।
ਅੱਛਾ। ਵੇਖ ਲਾ, ਯਾਦਾਂ ਹੀ ਰਹੇਗਾ ਨਾ।
ਹਾਂ, ਯਾਦਾਂ ਹੀ ਰਹਿ ਗਈਆਂ ਬਾਈ।
ਹੂੰ।
ਹਾਂ।
ਉਹ ਬਾਕੀ ਪਰਮਾਤਮਾ ਹਨਾ, ਬੰਦਾ ਵਧੀਆ ਸੀ।
ਹਾਂ, ਬੰਦਾ ਬੜਾ ਵਧੀਆ ਸੀ ਬਈ, ਬੜਾ ਘੈਂਟ ਬੰਦਾ ਏ, ਝੋਟਾ ਬੰਦਾ।
ਨਹੀਂ ਤਾਂ ਹੀ ਤਾਂ ਹਨਾ ਜਿਹੜੇ ਨਿੱਜੀ ਤੌਰ ਤੇ ਵਿਚਰੇ ਆ ਹਨਾ, ਉਹ ਹਰ ਬੰਦਾ ਇਹ ਕਹਿੰਦਾ ਵੀ ਬੰਦਾ ਵਧੀਆ ਸੀ ਕਬੱਡੀ ਵਾਸਤੇ, ਪਲੇਅਰਾਂ ਵਾਸਤੇ।
ਹਾਂ ਬਈ। ਹਾਂ, ਬਾਈ ਦਾ ਬਈ ਜਿਵੇਂ ਸਮਾਨ ਤੋਂ ਹੋ ਗਿਆ, ਕਦੇ 2100 ਹੋਣਾ, ਕਦੇ ਉਹ 51,000 ਨਾਲ, 11,000 ਨਾਲ, ਜਿਹੜੇ ਨਵੇਂ ਪਲੇਅਰ ਆ ਨੋਰਮਲ ਆ, ਉਹਨਾਂ 'ਚ ਵੰਡ ਜਾਂਦਾ ਸੀ ਆਪਦਾ।
ਹੂੰ ਹੂੰ। ਅੱਛਾ, ਜਿਹੜਾ ਉਹਨੂੰ ਸਨਮਾਨ ਹੁੰਦਾ ਸੀ ਆਪਦੇ ਪੈਸਿਆਂ ਚੋਂ ਗਾਂਹ ਦੇ ਜਾਂਦਾ ਸੀ।
ਹਾਂ ਹਾਂ, ਪੈਸਾ ਗਾਂਹ ਵੰਡ ਜਾਂਦਾ ਸੀ ਬਈ।
ਅੱਛਾ, ਕਿਆ ਬਾਤ ਹੈ ਯਾਰ।
ਮੈਨੂੰ ਯਾਦ ਆ ਬਈ, ਇੱਕ ਜੇ ਖੇਡਦੇ ਸੀ, ਪਤਾ ਨਹੀਂ ਕਿੱਥੇ ਖੇਡਦੇ ਸੀ, ਉੱਥੇ ਮੇਰਾ ਬੈਸਟ ਮਾਰ ਗਿਆ ਇੱਕ ਪੈਂਟ ਪਿੱਛੇ।
ਅੱਛਾ, ਤੂੰ ਬੈਸਟ ਬਣਿਆ ਨਹੀਂ।
ਹਾਂ, 10 ਮੇਰੇ ਪੈਂਟ, 10 ਹੀ ਦੁੱਲੇ ਦੇ ਸੀ। ਮੇਰੇ ਖਣੀ 12 ਚੋਂ 10 ਸੀ, ਦੁੱਲੇ 11 ਚੋਂ 10 ਸੀ।
ਅੱਛਾ ਅੱਛਾ, ਇੱਕ ਜੱਫੇ ਦਾ ਫਰਕ ਸੀ।
ਆਹ ਬੋਲਟ ਸੀ।
ਹਾਂ।
ਤੇ ਉੱਥੇ ਖੜੀ ਬਾਈ ਦਾ ਖਣੀ 21,000 ਦਾ ਸਮਾਨ ਤਾਂ ਪਤਾ ਨਹੀਂ ਕਿੰਨੇ ਨਾਲ ਹੋਇਆ।
ਅੱਛਾ
ਬਾਈ ਨੇ ਉਹ ਸਾਰਾ ਬਣਿਆ ਤਣੇ ਮੇਰੀ ਜੇਬ ਚ ਪਾਤਾ।
ਅੱਛਾ, ਆਪਦੇ ਵਾਲਾ ਸਾਰਾ ਸਮਾਨ ਤੈਨੂੰ ਦੇਤਾ ਵੀ ਕਿਤੇ ਲੱਭੂ ਦਿਲ ਨਾ ਛੱਡ ਜੇ, ਮੈਂ ਬੈਸਟ ਬਣਦਾ ਸੀ, ਮੇਰਾ ਬੈਸਟ ਮੈਸ ਹੋ ਗਿਆ।
ਮੇਰੀ ਜੇਬ ਚ ਪਾਤਾ, ਦਿਲ ਨਾ ਛੱਡ ਜੇ। ਹਾਂ ਮੈਂ ਨਾ ਹੋ ਜਾ, ਇੰਨੀ ਵੱਡੀ ਸੋਚ ਸੀ ਬੰਦੇ ਦੀ ਬਾਈ।
ਇੰਨੀ ਵੱਡੀ ਸੋਚ ਸੀ ਹੈ। ਕਿਆ ਬਾਤ ਆ ਯਾਰ।
ਫਿਰ ਫੋਨ ਲਾਇਆ ਘਰੇ, ਅਗਲੇ ਦਿਨ ਵੀ ਹੌਸਲਾ ਪੂਰਾ ਦਿੱਤਾ ਬਾਈ।
ਅੱਛਾ।
ਹਾਂ ਕਿ ਹਾਂ ਦਿਲ ਚ ਨਾ ਆ ਜੇ ਯਾਰ, ਮੇਰੇ ਵੀ 10 ਪੁਆਇੰਟ ਸੀ, ਬੋਲਟ ਹਾਰ ਗਿਆ।
ਹੂੰ ਹੂੰ।
ਹਾਂ
ਹੋਰ ਵੀ ਇਦਾਂ ਦੀਆਂ ਯਾਦਾਂ ਹੋਣਗੀਆਂ ਬਾਈ ਸੰਦੀਪ ਨਾਲ ਤੁਹਾਡੀਆਂ?
ਯਾਦਾਂ ਬਈ ਬਹੁਤ ਆ, ਬਸ ਜਿਵੇਂ ਆ ਮਾਲਵਾ ਲੀਗ ਹੋਈ ਸੀ, ਇੱਕ ਬਾਈ ਨੇ ਕਹਿੰਦਾ ਤੂੰ ਬੈਸਟ ਨਿਕਲੂੰਗਾ ਤੈਨੂੰ ਬੋਲਟ ਦੇਊਂਗਾ।
ਹਾਂ। ਅੱਛਾ, ਜਦੋਂ ਆਪਣਾ ਇਧਰ ਮਾਲਵਾ ਲੀਗ ਹੋਈ ਸੀਗੀ।
ਹਾਂ, ਮਾਲਵਾ ਲੀਗ ਹੋਈ ਸੀ।
ਅੱਛਾ, ਹਾਂ ਹਾਂ, ਆਪਾਂ ਉੱਥੇ ਟੂਰਨਾਮੈਂਟ ਤੇ ਵੀ ਅਨਾਉਂਸ ਕੀਤਾ ਸੀਗਾ ਵੀ ਜੇ ਲੱਭੂ ਬੈਸਟ ਬਣ ਗਿਆ ਤੇ ਆਪਾਂ।
ਹਾਂ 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 ਹਾਂ, ਬਾਈ ਨੇ ਉਦੋਂ ਦਿੱਤਾ।
ਹੂੰ
ਯਾਦਾਂ ਬਈ ਬਹੁਤ ਇੱਦਾਂ, ਠੀਕ ਹੈ, ਵਧੀਆ ਬਾਈ।
ਹੂੰ ਹੂੰ ਹੂੰ। ਫਿਰ ਲੱਭੂ, ਮੰਨ ਲਓ ਵੀ ਜਿਹੜੇ ਹੁਣ ਸ਼ਾਹਕੋਟ 'ਚ ਖੇਡੇ ਮੈਚ ਤੂੰ, ਉਹਨਾਂ 'ਚ ਕੋਈ ਯਾਦਗਾਰੀ ਮੈਚ ਵੀ ਜਿੱਦੇ ਲੱਭੂ ਨੇ ਹੋਵੇ, ਉਹਦੇ ਇੱਕ ਦਾ ਬੁਲਟ ਵਾਲਾ ਹੋ ਗਿਆ ਵੀ ਜਿੱਥੇ ਇੱਕ ਪੁਆਇੰਟ ਤੇ ਰਹਿ ਗਿਆ, ਹੋਰ ਕੋਈ ਯਾਦਗਾਰੀ ਮੈਚ ਜਿਹੜਾ ਕਿਸੇ ਚੰਗੀ ਸਟਾਪ ਲਾਈਨ ਤੇ ਵਧੀਆ ਜਾਫਿਆਂ ਤੇ ਪੂਰੀਆਂ ਠੋਕ ਕੇ ਰੇਡਾਂ ਪਾਈਆਂ ਹੋਣ?
ਹਾਂਜੀ ਹਾਂਜੀ। ਬਈ ਇਹ ਮੈਚ ਤਾਂ ਬਹੁਤ ਆ, ਸਾਰੇ ਹੀ ਖੇਡੇ ਆ ਹੁਣ, ਇੰਨਾ ਦਿਮਾਗ 'ਚ ਨਹੀਂ ਰਹਿੰਦਾ, ਪਰ ਵਧੀਆ ਜਿੰਨੇ ਮੈਚ ਖੇਡੇ ਪੂਰੇ ਵਧੀਆ ਖੇਡੇ ਆ।
ਹੂੰ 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 ਹੂੰ। ਮੰਨ ਲਓ ਵੀ ਜਦੋਂ ਮੂਹਰੇ ਵੱਡੇ ਜਾਫੀ ਹੁੰਦੇ ਆ, ਸਟਾਰਟਿੰਗ 'ਚ ਐ ਨਰਵਸ ਹੋਇਆ ਲੱਭੂ, ਫਿਰ ਜਦੋਂ ਰੈਗੂਲਰ ਹੀ ਮੈਚ ਲੱਗਣ ਲੱਗ ਪਏ, ਫਿਰ ਜੱਕ ਜੀ ਖੁੱਲ ਗਈ ਹੋਣੀ ਆ।
ਹਾਂਜੀ ਹਾਂ ਬਈ, ਫਿਰ ਪੂਰੀ ਖੁੱਲ ਗਈ। ਫਿਰ ਬਾਈ ਸੁਲਤਾਨ ਹੁਣੀ ਹੌਸਲਾ ਦੇਣ ਵਾਲੇ ਆ ਗਏ ਨਾਲ ਕਿ ਹੈਗੇ ਆ, ਕੋਈ ਚੱਕਰ ਨਹੀਂ, ਤਕੜਾ ਹੋ ਗਏ ਵਾ।
ਹਾਂ ਹਾਂ, ਬਸ ਕੋਈ ਚੱਕਰ ਨਹੀਂ।
ਹਾਂ ਬਈ, ਫਿਰ ਜਾਣੀ ਕਿ ਘੁਲ ਮਿਲ ਗਏ, ਭਰਾਵਾਂ ਵਾਂਗੂ ਹੋਣ ਲੱਗ ਪਏ ਵੀ ਸਭ ਉਹ ਇਕੱਠੇ ਰਹਿਣਾ, ਇਕੱਠੇ ਬਹਿਣਾ।
ਹੂੰ। ਹਾਂ, ਨੈਤੀ ਇਕੱਠੇ ਹੋਣਾ।
ਹਾਂ, ਬਾਕੀ ਬੰਦੇ ਸਾਰੇ ਹੀ ਬਹੁਤ ਘੈਂਟ ਸੀ, ਉਹ ਦਿਲ ਲੱਗਣਾ।
ਇਹੋ ਜਿਹੀ ਕੋਈ ਜਾਫ ਲਾਈਨ ਜਾਂ ਇਹੋ ਜਿਹਾ ਕਿਹੜਾ ਜਾਫੀ ਸੀ ਜਿੱਥੇ ਲੱਭੂ ਨੂੰ ਲੱਗਦਾ ਸੀ ਯਾਰ ਵੀ ਆਹ ਜ਼ਿਆਦੇ ਖਰਾਬ ਕਰਦਾ ਜਾਂ ਜਿਹਦੇ ਤੇ ਰੇਡ ਪਾਉਣੀ ਔਖੀ ਲੱਗਦੀ ਹੈ? ਕੋਈ ਇਹੋ ਜਿਹੇ ਪਿੰਡ ਵਾਰ ਦੇ ਜਾਂ ਅਕੈਡਮੀਆਂ 'ਚ ਕਿਹੜੇ ਜਾਫੀ ਸੀਗੇ ਜਿੱਥੇ ਲੱਗਦਾ ਸੀ ਯਾਰ ਆਹ ਜ਼ਿਆਦੇ ਖੱਜਲ ਕਰਦੇ ਆ?
ਠੀਕ ਆ ਬਈ, ਥੋੜ੍ਹੀ ਜਿਹੀ ਵਜਣੀ ਸੀ ਉਹ ਲੱਗਦਾ ਉਹ ਖਰਾਬ ਜਿਹਾ ਕਰਦੇ ਹਨਾ ਵੇਟ ਵਾਲੇ।
ਹੂੰ। ਅੱਛਾ, ਵੇਟ ਵਾਲੇ ਬੰਦੇ ਵੱਧ ਖਰਾਬ ਕਰਦੇ ਸੀ।
ਹਾਂ, ਬਾਕੀ ਤਾਂ ਬਈ ਠੀਕ ਆ ਸਾਰਾ ਕੁਛ, ਹਾਂ ਵਧੀਆ ਚੱਲੀ ਜਾਂਦਾ।
ਹੂੰ। ਮੰਨ ਲਓ ਨਕੋਦਰ ਨਾਲ ਵੀ ਮੈਚ ਲੱਗੇ, ਹੋਰ ਵੀ ਬਹੁਤ ਭਾਰੀਆਂ ਟੀਮਾਂ ਬਣਦੀਆਂ ਸੀ, ਉਦੋਂ ਨਹੀਂ ਮਨ ਚ ਹੁੰਦਾ ਯਾਰ ਵੀ ਆਹ ਟੀਮ ਜ਼ਿਆਦਾ ਪਰੇਸ਼ਾਨੀ ਦਿੰਦੀ ਹੈ ਜਾਂ ਘੱਟ ਦਿੰਦੀ?
ਹਾਂ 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 ਬਈ। ਨਹੀਂ ਨਹੀਂ, ਨਾ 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 ਬਈ, ਹਾਂ ਬੈਲੀ ਵਾਲਾ ਤਕੜਾ ਹੋ ਗਿਆ ਜੀ ਬਈ, ਇਹ ਬੰਦੇ ਵੱਡੇ ਹੀ ਨਾਲ ਹਨਾ, ਤੇ ਬਾਹਲਾ ਚੱਕਰ ਸੀ।
ਕੋਈ ਚੱਕਰ ਨਹੀਂ ਸੀ। ਆਏ ਹਾਏ ਹਾਏ, ਕਿਆ ਬਾਤ! ਹਾਂ, ਹੌਸਲੇ ਦਾ ਬਹੁਤ ਫਰਕ ਹੁੰਦਾ ਹਨਾ।
ਹਾਂ, ਬਹੁਤ ਜ਼ਿਆਦਾ। ਹਾਂ ਬਈ।
ਹੂੰ, ਬਾਕੀ ਸਾਰੀ ਤੁਹਾਡੀ ਟੀਮ ਵਧੀਆ ਸੀ।
ਹਾਂ, ਟੀਮ ਵਧੀਆ ਬਈ।
ਫਿਰ ਬਾਹਰ ਜਾਣ ਦਾ ਮੌਕਾ ਜਿਹੜਾ ਕੈਨੇਡਾ ਕਿਵੇਂ ਬਣਿਆ ਉਹ?
ਉਹ ਬਈ ਮੈਂ ਜਿਵੇਂ ਆਹ ਸੀਜ਼ਨ ਪੂਰਾ ਤਕੜਾ ਖੇਡਦਾ ਸੀ ਉਦੋਂ, ਉਹ ਬਾਈ ਸੰਦੀਪ ਨੇ ਗੱਲ ਕਰਾਈ ਸੀ ਵੈਨਕੂਵਰ 'ਚ।
ਹੂੰ। ਅੱਛਾ, ਵੈਨਕੂਵਰ ਦੇ। ਹੂੰ।
ਹਾਂ, ਬਾਈ ਨੇ ਮੇਰੇ ਸਾਈਨ ਕਰਾ ਦੇ ਸੀ, ਫਿਰ ਬਾਈ ਸੰਦੀਪ ਨੇ ਕਰਾਈ, ਫਿਰ ਵੈਨਕੂਵਰ 'ਚ ਖੇਡਿਆ ਸੀ ਪਹਿਲੇ ਸੀਜ਼ਨ।
ਅੱਛਾ। ਹੂੰ, ਅੱਛਾ ਅੱਛਾ।
ਹਾਂਜੀ।
ਕਿਵੇਂ ਰਿਹਾ ਫਿਰ ਬਾਹਰ ਦਾ ਐਕਸਪੀਰੀਅੰਸ, ਪਹਿਲੀ ਵਾਰ ਪੰਜਾਬ 'ਚ ਖੇਡਣਾ, ਫਿਰ ਉਹ ਤੋਂ ਬਾਅਦ ਸਿੱਧਾ ਹੀ ਬਾਹਰ ਬਹੁਤ ਵੱਡੇ ਲੈਵਲ ਤੇ?
ਹਾਂ ਬਈ। ਬਈ ਮੈਂ ਖੇਡਿਆ, ਮੈਂ ਜਿੰਨੇ ਖੇਡਿਆ ਬਈ ਪੂਰੇ ਤਕੜੇ ਖੇਡਿਆ ਉੱਥੇ, ਰੱਬ ਦੀ ਕਿਰਪਾ ਨਾਲ।
ਅੱਛਾ, ਪੂਰੇ ਤਗੜੇ।
ਹਾਂ, ਪੂਰੇ ਵਧੀਆ ਖੇਡਿਆ।
ਹੂੰ।
ਬਾਅਦ 'ਚ ਮੇਰੇ ਸੱਟ ਲੱਗ ਗਈ ਸੀ ਉੱਥੇ।
ਅੱਛਾ।
7-8 ਮੇਲੇ ਖੇਡਿਆ ਤੇ ਪੂਰੇ ਵਧੀਆ ਖੇਡਿਆ ਬਈ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਪੂਰੇ ਤਕੜੇ ਖੇਡਿਆ।
ਤੇ ਇਹ ਮੈਨੂੰ ਵੀ ਚੱਲ ਪਤਾ ਹੈ, ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਵੀ ਕਹਿੰਦੇ ਲੱਭੂ ਨੇ ਜਿਹੜੀ ਕਬੱਡੀ ਦਾ ਕੈਰੀਅਰ ਹੈ ਉਹ ਬਹਿਰੀਨ ਤੋਂ ਸ਼ੁਰੂ ਕੀਤਾ, ਇਹਦੇ ਪਿੱਛੇ ਕੀ ਚੱਕਰ ਹੈ ਵੀ ਬਹਿਰੀਨ ਸਾਰੇ ਕਬੱਡੀ ਸ਼ੁਰੂ ਪੰਜਾਬ ਤੋਂ ਸ਼ੁਰੂ ਕਰਦੇ ਆ, ਉਹਦੇ ਪਿੰਡਾਂ ਤੋਂ ਕਰਦੇ ਆ, ਵੀ ਲੱਭੂ ਦਾ ਬਹਿਰੀਨ ਦੇ ਨਾਲ ਕੀ ਸੰਬੰਧ ਆ?
ਬਹਿਰੀਨ ਬਈ ਜਿਵੇਂ ਆਪਣਾ ਪਹਿਲਾਂ ਬਾਪੂ ਮੈਂ ਕਹਿੰਦਾ ਨਹੀਂ ਤੂੰ ਕਬੱਡੀ ਨਾ ਖੇਡ।
ਅੱਛਾ, ਵੀ ਨਹੀਂ ਖਿਡਾਉਣੀ ਹੈ।
ਹਾਂ, ਜਿਵੇਂ ਬਾਈ ਦੇ ਸੱਟ ਜਿਹੀ ਲੱਗ ਗਈ, ਲੱਤ ਲੁੱਤ ਟੁੱਟ ਗਈ ਸੀ ਹਨਾ ਬਾਈ ਸਣੀ ਦੀ।
ਅੱਛਾ, ਬਾਈ ਸਨੀ ਦੀ।
ਹਾਂ, ਤੇ ਬਾਪੂ ਕਹਿੰਦਾ ਕਬੱਡੀ ਨਾ ਖੇਡ, ਉਹਨਾਂ ਨੇ ਮੈਨੂੰ ਭੇਜਤਾ ਬਹਿਰੀਨ ਕੰਮ ਕਰਨ ਵਾਸਤੇ।
ਅੱਛਾ। ਅੱਛਾ, ਪਹਿਲਾਂ ਤੂੰ ਬਹਿਰੀਨ ਗਿਆ ਸੀਗਾ।
ਹਾਂ ਹਾਂ, ਘਰਦਿਆਂ ਨੇ ਭੇਜਤਾ ਉੱਥੇ ਕੰਮ।
ਕੀ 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 ਕੰਮ ਸੀ ਫਿਰ ਉੱਥੇ, ਕੀ ਕਰਦੇ ਹੁੰਦੇ ਸੀਗੇ?
ਕੰਮ ਦਾ ਬਾਈ ਉੱਥੇ ਇੱਕ ਦਿਨ ਗਿਆ, ਉਹਨਾਂ ਨੇ ਦਿਹਾੜੀ ਲਾਤਾ ਹਨਾ, ਟੋਆ ਪੱਟਣ ਲਾਤਾ, ਤੇ ਮੈਂ ਤਾਂ 3-4 ਘੰਟੇ ਕੰਮ ਕੀਤਾ, ਸਾਲਾ ਕੰਮ ਘਰੇ ਕੀਤਾ ਹੀ ਨਹੀਂ ਬਈ ਕਿਤੇ, ਪਹਿਲੇ ਦਿਨ ਤੋਂ ਹੀ ਨਹੀਂ ਕੀਤਾ ਕੰਮ ਹਨਾ।
ਅੱਛਾ। ਅੱਛਾ। ਹਾਂ, ਇੱਕ ਫਿਰ ਕੌਡੀ ਵਾਲੇ ਥੋੜੇ ਵਿਹਲੇ ਰਹਿਣ ਗਿੱਝੇ ਹੁੰਦੇ ਨਾ, ਤੋਰਾ ਫੇਰਾ।
ਤੇ ਹਾਂ ਹਾਂ, ਤੇ ਨਹੀਂ ਕੰਮ ਨਹੀਂ ਹੋਇਆ, ਮੈਂ ਛੱਡਤਾ ਵਿਚਾਰੇ। ਮੈਂ ਕਿਹਾ ਬਾਈ ਲੈ ਜਾ ਮੈਨੂੰ।
ਅੱਛਾ।
ਤਾਂ ਬਾਈ ਕਹਿੰਦਾ, ਸਣੀ ਕਹਿੰਦਾ ਆ ਜਾ ਘਰੇ।
ਅੱਛਾ। ਗਰਮੀ ਗੁਰਮੀ ਜ਼ਿਆਦਾ ਸੀਗੀ?
ਬਾਹਲੀ ਜ਼ਿਆਦੇ ਬਈ, ਪਹਿਲਾਂ 8 ਵਜੇ ਤੱਕ ਤਾਂ ਸਹੀ ਰਿਹਾ, 9 ਕੁ ਵਜੇ ਤੱਕ ਸੂਰਜ ਸਿਰ ਤੇ ਆ ਗਿਆ ਬਈ, ਉਹ ਸੱਬਲ ਜੀ ਫੜਾਈ, ਉਹ ਵੀ ਤਪ ਗਈ ਹੱਥ 'ਚ।
ਅੱਛਾ। ਹਾਏ ਹਾਏ ਹਾਏ, ਕਹਿੰਦੇ ਲੱਭੂ ਸਿਆ ਕਿੱਥੇ ਫਸ ਗਏ।
ਮੈਂ ਬਈ ਫਸ ਗਏ ਆਦਾ ਹਨਾ।
ਅੱਛਾ।
ਫਿਰ ਉਹ ਇੱਕ ਦਿਨ ਹੀ ਕੰਮ ਤੇ ਗਿਆ, ਤੇ ਉਦੋਂ ਬਾਅਦ ਜਦੋਂ ਬਾਈ ਕਹਿੰਦਾ ਤੂੰ ਮਿਹਨਤ ਕਰ।
ਅੱਛਾ।
ਫਿਰ ਬਹਿਰੀਨ ਬਾਈ ਆਪਦਾ ਕੰਮ ਕਰੀ ਗਿਆ, ਮੈਂ ਉੱਥੇ 2-3 ਮਹੀਨੇ ਬਈ ਮਿਹਨਤ ਕੀਤੀ।
ਅੱਛਾ।
ਅੱਛਾ, ਗਿਆ ਤੂੰ ਕੰਮ ਕਰਨ ਸੀਗਾ, ਇੱਕ ਦਿਨ ਕੰਮ ਤੇ ਗਿਆ, ਤੂੰ ਕਿਹਾ ਵੀ ਕੰਮ ਦਾ ਔਖਾ, ਬਾਈ ਕਹਿੰਦਾ ਵੀ ਘਰ ਮਿਹਨਤ ਹੋਣਾ।
ਹਾਂ। ਹਾਂ ਹਾਂ। ਬਾਈ ਕਹਿੰਦਾ ਮਿਹਨਤ ਕਰ, ਘਰੇ ਦੱਸਾਂ, ਘਰ ਦੇ ਪੁੱਛਣਾ ਕੰਮ ਕਰਦਾ।
ਅੱਛਾ, ਵੀ ਘਰ ਦੇ ਕਿਤੇ ਗੁੱਸੇ ਨਾ ਹੋਣ, ਲੜਨ ਨਾ।
ਹਾਂ ਬਾਈ ਨੇ ਗੁੱਸੇ ਨਾ ਹੋਣ, ਕੰਮ ਕਰਦਾ। ਤੇ ਫਿਰ ਬਾਈ ਮੈਨੂੰ ਲੱਗਦਾ 11ਵੇਂ 12ਵੇਂ ਮਹੀਨੇ ਲਿਆਇਆ, ਉੱਥੋਂ ਵਾਪਸ ਲਿਆਇਆ।
ਹੂੰ। ਅੱਛਾ, ਉੱਥੋਂ ਫਿਰ ਵਾਪਸ ਆ ਗਏ। ਅੱਛਾ।
ਬਾਈ ਕਹਿੰਦਾ ਮੈਂ ਇਹਨੂੰ ਨਾਲ ਹੀ ਲੈ ਜਾਣਾ, ਬਾਪੂ ਬੋਲਦਾ ਸੀ। ਤੇ ਬਾਈ ਕਹਿੰਦਾ ਨਹੀਂ, ਅਸੀਂ ਛੁੱਟੀ ਆਏ ਹਾਂ 2-3 ਮਹੀਨੇ, ਅਸੀਂ ਫਿਰ ਵਾਪਸ ਚਲਾ ਜਾਣਾ।
ਅੱਛਾ, ਹਾਂ, ਅੱਛਾ, ਵਾਪਸ ਜਾਣਾ।
ਤੇ ਬਾਈ ਉਹ 2-3 ਮਹੀਨੇ ਮੈਂ ਸਾਂਭ ਗਿਆ।
ਅੱਛਾ,
ਬਾਅਦ 'ਚ ਘਰ ਦੇ ਕਹਿੰਦੇ ਤੂੰ ਕਬੱਡੀ ਖੇਡ ਆਉਣਾ।
ਯਾਨੀ ਕਿ ਫਿਰ ਘਰਦਿਆਂ ਨੂੰ ਵੀ ਲੱਗਣ ਲੱਗ ਗਿਆ, ਵਧੀਆ ਖੇਡਣ ਲੱਗ ਪਿਆ।
ਹਾਂ, ਵਧੀਆ ਖੇਡਣ ਲੱਗ ਪਿਆ।
ਯਾਨੀ ਕਿ ਲੱਭੂ ਦੀ ਕੌਡੀ ਦੇ ਪਿੱਛੇ ਸਨੀ ਢਿੱਲੋਂ ਦਾ ਬਹੁਤ ਵੱਡਾ ਹੱਥ ਆ।
ਬਹੁਤ ਵੱਡਾ ਬਈ, ਬਹੁਤ ਜ਼ਿਆਦਾ ਵੱਡਾ ਹੱਥ ਆ ਬਈ।
ਮੰਨ ਲਾ ਵੀ ਜੇ ਸਨੀ ਢਿੱਲੋਂ ਇੰਨੀ ਸਪੋਰਟ ਨਾ ਕਰਦਾ ਤੇ ਲੱਭੂ ਮਹੀਆਂ ਵਾਲੇ ਦਾ ਐਡਾ ਵੱਡਾ ਨਾਂ ਨਹੀਂ ਹੋਣਾ ਸੀ।
ਹਾਂ,
ਹੈਂ।
ਨਹੀਂ ਸਹੀ ਗੱਲ, ਸੱਬਲ ਹੱਥ 'ਚ ਹੋਣੀ ਬਈ, ਦਿਹਾੜੀਆਂ ਕਰਦੇ ਹੋਣਾ ਜੀ।
ਹੂੰ। ਕਿਆ ਬਾਤ ਹੈ, ਕਿਆ ਬਾਤ।
ਹਾਂ ਬਈ।
ਮੰਨ ਲਾ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਸਨੀ ਢਿੱਲੋਂ ਆਪ ਕਬੱਡੀ ਖੇਡਣੀ ਚਾਹੁੰਦਾ ਸੀ, ਵੀ ਜਿਹੜੀਆਂ ਉਹਦੀਆਂ ਚੀਜ਼ਾਂ ਅਧੂਰੀਆਂ ਰਹਿ ਗਈਆਂ ਜਾਂ ਜਿਹੜੇ ਉਹਦੇ ਮਨ ਦੇ ਖਾਬ ਅਧੂਰੇ ਰਹਿ ਗਏ, ਉਹ ਲੱਭੂ ਬਾਈ ਦੀ ਪੂਰੇ ਕਰਨੇ ਚਾਹੁੰਦਾ?
ਹਾਂ ਹਾਂ ਬਈ, ਇੱਦਾਂ ਹੀ ਆ। ਉਹਦੇ ਆਪ ਦੇ ਬਹੁਤ ਦੂਰੇ ਰਹਿ ਗਏ ਉਦੋਂ ਬਈ, ਘਰ ਦੇ ਹਾਲਾਤ ਵੀ ਕੋਈ ਇੱਦਾਂ ਦੇ ਠੀਕ ਸੀ ਹਨਾ ਬਈ, ਮਜਬੂਰੀਆਂ ਸੀ, ਚੱਲ ਕੰਮ ਸੱਟਾਂ ਲੱਗ ਗਈਆਂ ਹਨਾ, ਤੇ ਬਾਈ ਦਾ ਸ਼ੌਂਕ ਨਹੀਂ ਪੂਰਾ ਹੋਇਆ, ਫਿਰ ਉਹ ਆਪਦੇ ਮੇਰੇ ਹੀ ਕਰੀ ਜਾਂਦਾ ਇੱਧਰ।
ਇੱਦਾਂ ਹੀ ਹੈ ਨਾ। ਹੂੰ। ਅੱਛਾ, ਠੀਕ ਹੈ, ਠੀਕ ਹੈ। ਹੂੰ। ਹੂੰ।
ਹਾਂ
ਅੱਛਾ, ਯਾਨੀ ਕਿ ਉਹ ਆਪਦੇ ਦਿਲ ਦੀ ਰੀਝ ਤੇਰੇ ਬਾਈ ਦੀ ਪੂਰੀ ਕਰਦਾ।
ਹਾਂ, ਤੇ ਗਾਂਹ ਬਾਈ ਦਾ ਮੁੰਡਾ ਵੀ ਪਿੱਛੇ ਤਿਆਰ ਹੋਈ ਜਾਂਦਾ ਸੁੱਖਾ, ਉਹਨੂੰ ਵੀ ਬਹੁਤ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਉਹ ਹਜੇ ਨਿਆਣਾ ਚਲੋ।
ਹਾਂ ਬਈ। ਹਾਂ ਜੀ।
ਹੂੰ। ਲੱਭੂ ਫਿਰ ਖਾਣ ਪੀਣ 'ਚ ਜਿਹੜਾ ਆਪਾਂ ਖੁਰਾਕ ਵਾਲੇ ਪਾਸੇ ਆਉਂਦੇ ਆ, ਵੀ ਹਰ ਪਲੇਅਰ ਨੂੰ ਜਿਹੜਾ ਹੁੰਦਾ ਆਮ ਵਿਅਕਤੀ ਨਾਲੋਂ ਖੁਰਾਕ ਦੀ ਜ਼ਿਆਦਾ ਲੋੜ ਹੁੰਦੀ ਹੈ, ਕਿੱਦਾਂ ਦੀ ਖੁਰਾਕ ਫਿਰ ਲੱਭੂ ਰੈਗੂਲਰ ਖਾਂਦਾ, ਡਾਈਟ ਕਿੱਦਾਂ ਦੀ ਲੈਂਦਾ ਉਹ?
ਹਾਂਜੀ। ਖੁਰਾਕ ਤਾਂ ਬਈ ਆਪਾਂ ਸਾਰਾ ਕੁਝ ਜਗ ਲਈਦਾ।
ਨਹੀਂ, ਮੰਨ ਲਓ ਵੀ ਕੀ ਖਾਣਾ ਆਪਾਂ ਤਰਜੀਹ ਦਿੰਦੇ ਹੁੰਦੇ ਨਾ ਵੀ ਯਾਰ ਵੀ ਆਪਾਂ ਵੱਧ ਖੁਰਾਕ ਖਾਈਏ ਵੀ ਸਾਡੇ ਸਰੀਰ ਪਾਵਰ ਜ਼ਿਆਦਾ ਹੋਵੇ, ਹੈ ਨਾ, ਵੀ ਆਪਾਂ ਤਕੜੇ ਹੋਈਏ।
ਹਾਂਜੀ ਹਾਂਜੀ।
ਕਿਹੜੀਆਂ ਚੀਜ਼ਾਂ, ਮੰਨ ਲਓ ਦੁੱਧ ਹੈ ਜਾਂ ਕੋਈ ਫਰੂਟ ਹੈ ਜਾਂ ਕੋਈ ਹੋਰ ਕੋਈ ਚੀਜ਼ ਹੈ?
ਆਹੀ ਆ ਬਈ, ਦੁੱਧ ਆ, ਦਹੀਂਆਂ, ਘਰ ਦੀਆਂ ਖੁਰਾਕਾਂ।
ਅੱਛਾ।
ਜਿਵੇਂ ਕਿ ਆਹ ਸਿਆਲਾਂ 'ਚ ਹੁਣ ਮੈਂ ਚੱਲਦੇ ਅਚਾਰ ਚੂਰ ਪਾ ਲਿਆ ਸੀ ਬੱਕਰੇ ਦਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ। ਬਾਕੀ ਦੇਸੀ ਆ, ਰਗੜਾ ਰੁਗੜਾ ਲਾ ਲਈਦਾ ਘਰ ਦੀਆਂ।
ਅੱਛਾ, ਰਗੜਾ ਰੁਗੜਾ ਲਾ ਲਈਦਾ, ਆਪ ਬਣਾ ਲਈਦਾ।
ਹਾਂਜੀ ਹਾਂਜੀ ਬਈ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ।
ਤੇ ਫਿਰ ਬਾਹਰ ਦੀ ਤੇ ਇੱਥੋਂ ਵਾਲੀ ਕਬੱਡੀ 'ਚ ਕੋਈ ਫਰਕ ਹੈਗਾ? ਇੱਥੇ ਆਪਣੇ ਪਿੰਡਾਂ 'ਚ ਜਿਹੜੀ ਪੰਜਾਬ ਦੀ ਕਬੱਡੀ ਹੈ, ਗਰਾਊਂਡ ਦਾ ਜਾਂ ਕੋਈ ਹੋਰ ਤਰ੍ਹਾਂ ਕੈਨੇਡਾ ਦਾ ਇੰਡੀਆ ਨਾਲ ਕੋਈ ਹੈਗਾ ਫਰਕ?
ਇੱਦਾਂ ਬਈ ਉੱਥੇ ਬੰਦੇ ਦਾ ਮੁੱਲ ਪੈ ਜਾਂਦਾ ਇੱਕ।
ਅੱਛਾ।
ਹਾਂ, ਬੰਦੇ ਦੀ ਡਿਮਾਂਡ ਵੱਧ ਜਾਂਦੀ ਹੈ, ਹਾਂ, ਇੱਜ਼ਤ ਹੋਣ ਲੱਗ ਪੈਂਦੀ ਆ ਕਿ ਹਾਂ ਬੰਦਾ ਬਾਹਰ ਖੇਡਿਆ।
ਅੱਛਾ, ਠੀਕ ਹੈ, ਬਾਹਰ ਖੇਡਿਆ।
ਹਾਂ, ਬਾਕੀ ਉਦੋਂ ਟੀਮਾਂ ਸਾਰੀਆਂ ਭਾਰੀਆਂ ਬਣਦੀਆਂ, ਇੱਕ ਬੰਦਾ ਦਿਲ ਵੱਖਰਾ ਹੋ ਜਾਂਦਾ, ਵੱਡਾ ਹੋ ਜਾਂਦਾ।
ਅੱਛਾ, ਫਿਰ ਕੰਮ ਉਵੇਂ ਵੀ ਟਾਈਟ ਹੁੰਦਾ।
ਹਾਂ, ਬੰਦਾ ਦਿਲ ਵੀ ਵੱਧਦਾ, ਹੌਸਲਾ ਵੱਧਦਾ ਕਿ ਹਾਂ ਯਾਰ ਮੈਂ ਖੇਡਿਆ।
ਅੱਛਾ ਅੱਛਾ ਅੱਛਾ। ਪੈਸੇ ਇੱਥੇ ਪੰਜਾਬ 'ਚ ਖੇਡ ਕੇ ਜ਼ਿਆਦਾ ਬਣਦੇ ਕਿ ਕੈਨੇਡਾ ਖੇਡ ਕੇ ਜ਼ਿਆਦਾ ਬਣਦੇ?
ਉੱਧਰ ਜ਼ਿਆਦਾ ਬਣਦੇ ਆ ਬਈ।
ਉਧਰ ਜ਼ਿਆਦਾ ਬਣਦੇ ਆ, ਕਿਉਂਕਿ ਉਧਰ ਫਿਰ ਡਾਲਰਾਂ 'ਚ ਕਨਵਰਟ ਹੋ ਜਾਂਦਾ ਕੰਮ।
ਹਾਂ ਬਈ। ਡਾਲਰਾਂ 'ਚ, ਹਾਂ ਬਈ।
ਉਹ ਮਿੱਟੀ ਵਾਲੇ ਗਰਾਊਂਡ 'ਚ ਖੇਡਣਾ ਵਧੀਆ ਲੱਗਦਾ ਕਿ ਘਾਹ ਵਾਲੇ ਗਰਾਊਂਡ 'ਚ?
ਜਿਵੇਂ ਬਈ ਆਪਾਂ ਤਾਂ ਦੋਵੇਂ ਠੀਕ ਆ, ਆਪਾਂ ਭਾਰਾ ਵੇਟ, ਆਪਾਂ ਘਾਹ 'ਚ ਵੀ ਖੇਡ ਖੇਡ ਲੈਂਦੇ ਹਾਂ।
ਅੱਛਾ, ਠੀਕ ਹੈ।
ਮੈਂ ਤਾਂ ਘਾਹ ਵਾਲੇ ਮੈਚ 'ਤੇ ਪੂਰਾ ਵਧੀਆ ਖੇਡਦਾ ਉੱਥੇ।
ਵਧੀਆ ਖੇਡਦਾ ਹਾਂ, ਕਿਉਂਕਿ ਜਿਹੜੇ ਰੇਡਰਾਂ ਨੇ ਕਈ ਵਾਰੀ ਡਾਹ ਡੂਜ ਵਾਲੇ ਹੁੰਦੇ, ਜ਼ਿਆਦਾ ਸਪੀਡ ਨਾਲ ਭੱਜ ਭੁੱਜ ਕੇ ਜਾਣਾ ਹਨਾ, ਉਹਨੂੰ ਫਿਰ ਘਾਹ 'ਤੇ ਔਖਾ ਹੋ ਜਾਂਦਾ ਨਾ।
ਹਾਂ। ਹਾਂ, ਹੌਲੇ ਆ, ਹਾਂ ਬਈ, ਥੋੜ੍ਹਾ ਔਖਾ ਹੋ ਜਾਂਦਾ। ਹਾਂਜੀ ਹਾਂਜੀ।
ਕਿਉਂਕਿ ਤੈਨੂੰ ਕੋਈ ਪਰੇਸ਼ਾਨੀ ਨਹੀਂ ਆਈ?
ਨਾ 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 ਬਈ, ਸੈੱਟ ਆ।
ਠੀਕ ਹੈ।
ਹਾਂਜੀ ਬਈ।
ਹੁਣ ਮੰਨ ਲਓ ਫਿਰ ਕੈਨੇਡਾ ਤੋਂ ਵਾਪਸੀ ਹੋ ਗਈ ਹੈ, ਹੁਣ ਫਿਰ ਤਿਆਰੀ ਤੁਰੀ ਕਿਵੇਂ ਹੈ?
ਤਿਆਰੀ ਵੀ ਲੱਗੀ ਜਾਂਦੀ ਆ ਹੁਣ।
ਲੱਗੀ ਜਾਂਦੀ ਹੈ।
ਹਾਂ, ਥੋੜ੍ਹੇ ਮੈਚ ਖੇਡੇ ਆ, ਹੁਣ ਸੈੱਟ ਆ ਸਰੀਰ, ਤੁਰ ਪਿਆ।
ਅੱਛਾ ਅੱਛਾ ਅੱਛਾ, ਯਾਨੀ ਕਿ ਫਿਰ ਆਹ ਸੀਜ਼ਨ ਖੇਡ ਕੇ ਫਿਰ ਵਾਪਸ ਉੱਥੇ ਕੈਨੇਡਾ।
ਹਾਂਜੀ। ਹਾਂ, ਫੇਰ ਵਾਪਸ ਉੱਥੇ ਜਾਵਾਂ।
ਉੱਥੇ ਫਿਰ ਕਿਹੜੇ ਕਿਹੜੇ ਬੰਦੇ ਉੱਥੇ ਤੁਹਾਡੇ ਸਾਥ ਦਿੰਦੇ ਆ, ਸਪੋਰਟ ਕਰਦੇ ਆ, ਜਾਂ ਕਿਹਦੇ ਕੋਲ ਰਹਿੰਦੇ? ਨਾਲੇ ਵਰਕ ਪਰਮਿਟ ਵੀ ਬਲਾ ਲੱਭੂ ਲੈ ਲਿਆ ਨਾ?
ਹਾਂ ਬਈ, ਪਰਮਿਟ ਲੈ ਲਿਆ ਜੀ ਉੱਥੇ।
ਅੱਛਾ
ਉੱਥੇ ਬਈ ਆਪਣਾ ਭਰਾ ਖੀਰਾ ਬੁੱਟਰ ਵਾਲਾ।
ਅੱਛਾ, ਖੀਰਾ ਬੁੱਟਰ।
ਹਾਂ ਬਈ, ਉਹ ਬੰਦੇ ਦੀ ਬਹੁਤ ਸਪੋਰਟ ਆਪਾਂ ਨੂੰ।
ਅੱਛਾ,
ਉਹਨੇ ਸਾਂਭਿਆ ਆਪਣਾ ਪਰਮਿਟ ਪੁਰਮਿਟ ਜੋ ਦਵਾਇਆ, ਸਾਰਾ ਕੁਝ ਉਹਨੇ ਕੀਤਾ ਬਈ।
ਸਾਰਾ ਕੁਛ ਉਹਨੇ ਕੀਤਾ। ਇਹ ਖੀਰੇ ਨਾਲ ਕਦੋਂ ਕਦੀ ਲਿਆ ਜਾਂ ਕਿਵੇਂ ਉਹਦੇ ਨਾਲ?
ਖੀਰੇ ਨਾਲ ਬਈ ਪਹਿਲਾਂ ਆਪਣੀ ਕੋਈ ਲਿਹਾਜ਼ ਨਹੀਂ ਸੀ ਆਪਾਂ ਨੂੰ ਉਹਦੇ ਨਾ, ਆਪਾਂ ਨੂੰ ਇੱਥੇ ਕਿਤੇ ਮਿਲਿਆ ਇੰਡੀਆ ਹਨਾ।
ਅੱਛਾ
ਆਪਾਂ ਉਹਦੇ ਯਾਨੀ ਕਿ ਉੱਥੇ ਰਹਿੰਦੇ ਸੀ ਤੇ ਇੱਕ ਦਿਨ ਬਾਈ ਦਾ ਬਈ ਫੋਨ ਆ ਗਿਆ, ਬਾਈ ਨਾਲ ਗੱਲ ਕਰਨ ਲੱਗ ਪਏ, ਬਾਈ ਨਾਲ ਘੁਲੇ ਮਿਲੇ, ਇੱਕ ਦੋ ਵਾਰੀ ਬਾਈ ਨਾਲ ਘੁੰਮਣ ਜਾ ਵੜੇ ਤੇ ਫਿਰ ਬਾਈ ਆਪਦੇ ਘਰ ਹੀ ਲੈ ਗਿਆ।
ਅੱਛਾ ਅੱਛਾ ਅੱਛਾ, ਘਰੇ ਲੈ ਗਿਆ।
ਹਾਂ, ਜਿਵੇਂ ਬਾਈ ਦੀ ਬੇਸਮੈਂਟ 'ਚ ਰਹਿੰਦੇ ਆਪਾਂ ਉੱਥੇ, ਤੇ ਉੱਥੇ ਚਲੋ ਬਾਈ ਨਾਲ ਪਿਆਰ ਬਣ ਗਿਆ ਬਾਹਲਾ, ਘੁੰਮਣ ਫਿਰਨ ਫੈਮਿਲੀ ਨਾਲ ਵਰਤਣ ਲੱਗ ਪਏ, ਵਧੀਆ ਸੀ ਬਾਈ।
ਅੱਛਾ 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 ਅੱਛਾ। ਮੈਂ ਇਹ ਵੀ ਸੁਣਿਆ ਵੀ ਕਹਿੰਦੇ ਜਿੱਦਾਂ ਲੱਭੂ ਆ, ਹੋਰ ਉੱਥੇ ਬਹੁਤ ਸਾਰੇ ਆਪਣੇ ਪਲੇਅਰ ਆ ਵੀ ਖੀਰੇ ਬੁੱਟਰ ਦੇ ਨਾਲ ਰਹਿੰਦੇ ਆ, ਕੋਲ ਰਹਿੰਦੇ ਆ ਤੇ ਘਰੇ ਰਹਿੰਦੇ ਆ।
ਹਾਂ ਬਈ, ਜਿਵੇਂ ਬਬਲੂ ਆ ਬਾਈ ਕਿਸਾਂਦਰੇ ਵਾਲਾ, ਇੱਕ ਹੈਪੀ ਆ ਕੋਟ ਭਾਈ ਵਾਲਾ ਤੇ ਮੱਤਾ ਬੌਲੀ ਵਾਲਾ ਬਈ।
ਬਬਲੂ ਸਾਂਦਰਾ, ਕੋਟ ਭਾਈ ਵਾਲਾ। ਅੱਛਾ, ਯਾਨੀ ਕਿ 4-5 ਖਿਡਾਰੀ ਖੀਰੇ ਕੋਲੇ ਰਹਿੰਦੇ ਆ।
ਹਾਂ, ਉਹ ਬਹੁਤ ਪਲੇਅਰਾਂ ਦਾ ਘਰੇ ਆ ਬਈ। ਹਾਂ ਬਾਈ, ਖੀਰੇ ਕੋਲੇ ਰਹਿੰਦੇ ਆ।
ਤੇ ਇਹਦੇ ਪਿੱਛੇ ਕੀ ਕਾਰਨ ਆ ਵੀ ਖੀਰੇ ਨੂੰ ਸ਼ੌਂਕ ਹੈ ਜਾਂ ਪਿਆਰ ਹੀ ਕਬੱਡੀ ਨਾਲ ਜਾਂ ਕਿਹੜੇ ਕੀ ਕਾਰਨ ਆ ਉਹਨੇ?
ਉਹ ਵੀ ਬਈ ਕੌਡੀ ਦਾ ਸਦਾਈ ਆ ਇੱਕ ਬਾਈ।
ਸ਼ਦਾਈ ਹੈ ਬੰਦਾ।
ਹਾਂ, ਸਾਰਾ ਦਿਨ ਉਹਦੇ ਗੱਲ ਕੋਈ ਨਹੀਂ, ਕੌਡੀ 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 ਬਸ।
ਠੀਕ। ਕਬੱਡੀ ਕਬੱਡੀ ਕਬੱਡੀ।
ਹਾਂ, ਸ਼ੌਂਕ ਆ ਬਈ ਇੱਕ ਉਹਨੂੰ ਇਹ।
ਇਹ ਉਹ ਇਹੋ ਜਿਹੇ ਮੁਲਕਾਂ 'ਚ ਯਾਰ ਜਿੱਥੇ ਬੰਦੇ ਦੀ ਆਪਦੀ ਲਾਈਫ ਬਿਜੀ ਆ, ਬੰਦੇ ਨੂੰ ਹਰੇਕ ਨੂੰ ਆਪਦਾ ਕੰਮ ਕਰਨ ਦੀ ਭੱਜ ਨੱਠਦੀ ਆ, ਇਹੋ ਜਿਹੇ ਮੁਲਕਾਂ 'ਚ।
ਹਾਂ ਬਈ। ਹਾਂ ਬਈ।
ਬਾਕੀ ਮੈਨੂੰ ਲੱਗਦਾ ਖੀਰੇ ਨੂੰ ਵੀ ਕੋਈ ਗਏ ਨੂੰ ਬੜਾ ਜ਼ਿਆਦਾ ਟਾਈਮ ਨਹੀਂ ਹੋਇਆ, 7-8 ਸਾਲ ਹੋ ਗਏ।
ਹਾਂ ਬਈ, ਉਹਨੂੰ ਮਤਲਬ 7-8 ਸਾਲ ਹੋ ਗਏ ਮਤਲਬ। ਹਾਂ, ਬਾਕੀ ਬਈ ਉਹਦੀ ਫੈਮਿਲੀ ਬਹੁਤ ਵਧੀਆ, ਘਰ ਵਧੀਆ, ਸਾਰਾ ਕੁਝ, ਉਹ ਵੀ ਬਹੁਤ ਸਪੋਰਟ ਕਰਦੇ ਆ।
ਫੈਮਿਲੀ ਵਧੀਆ, ਇਹ ਸਾਰੇ ਸਪੋਰਟ ਕਰਦੇ।
ਹਾਂ, ਖੀਰਾ ਮੇਰਾ ਤਾਂ ਬਾਈ ਘੱਟੋ ਡੇਲੀ ਦੇ 4-5 ਘੰਟੇ ਕਬੱਡੀ ਨੂੰ ਦਿੰਦਾ ਬਈ। ਡੇਲੀ ਟੀਮ ਬਣਾਉਣੀ ਆ ਪਿੰਡ ਦੀ, ਬੁੱਟਰਾਂ ਟੀਮ ਬਹੁਤ ਵਧੀਆ ਬਣਾਉਂਦਾ।
ਨਾ ਵਧੀਆ ਬਣਦੀ ਇੱਥੇ ਪੰਜਾਬ 'ਚ।
ਹਾਂ।
ਆਉਣ ਵਾਲੇ ਟਾਈਮ ਨੂੰ ਲੈ ਕੇ, ਮੂਹਰਲੇ ਸੀਜ਼ਨ ਨੂੰ ਲੈ ਕੇ ਲੱਭੂ ਦੇ ਮਨ 'ਚ ਕੀ ਆ ਵੀ ਮੈਂ ਹਜੇ ਹੋਰ ਤਕੜਾ ਹੋਣਾ ਜਾਂ ਕਿੱਥੋਂ ਤੱਕ ਖੇਡਣਾ? ਆਉਣ ਵਾਲੇ ਟਾਈਮ 'ਚ ਮਨ 'ਚ ਕੀ ਹੈ, ਦਿਲ 'ਚ ਕੀ ਹੈ, ਕੀ ਤੂੰ ਸੋਚਦਾ ਯਾਰ ਵੀ ਮੈਂ ਆਹ ਕਰਨ ਵਾਲਾ ਰਹਿੰਦਾ ਯਾਰ, ਹੁਣ ਆਹ ਕਰਨਾ, ਕੋਈ ਹੈਗੀ ਗੱਲ ਇਦਾਂ ਦੀ?
ਹਾਂ ਬਈ, ਜਿਵੇਂ ਹੁਣ ਮੈਂ ਪੂਰਾ ਸੈੱਟ ਸੀ ਪਿਆ ਕੈਨੇਡਾ, ਮੇਰੇ ਸੱਟ ਲੱਗ ਗਈ।
ਹਾਂ। ਅੱਛਾ,
ਮੇਰਾ ਹੀ ਆ ਉੱਥੋਂ ਦਾ ਬੈਸਟ ਆ ਚਾਅ ਮਰਿਆ ਪਿਆ ਕੈਨੇਡਾ ਦਾ ਹਜੇ।
ਨਹੀਂ ਕੈਨੇਡਾ ਕਿਹੜੇ ਟੂਰਨਾਮੈਂਟ ਦਾ ਬੈਸਟ ਬਣਦਾ ਹੈਗਾ ਉੱਥੇ?
ਕੋਈ ਨਿਕਲ ਜੇ ਟੋਰਾਂਟੋ ਨਿਕਲ ਜੇ, ਕਿਤੇ ਨਿਕਲ, ਚਾਅ ਬੈਸਟਾਂ ਦਾ ਬਈ ਆਹ ਬੈਸਟ ਨਹੀਂ ਬਣਿਆ ਬਈ, ਮਨ 'ਚ ਹੈਗਾ ਨਿਕਲਣਾ।
ਅੱਛਾ, ਵੀ ਹਜੇ ਤੱਕ ਲੱਭੂ ਜਾਣੀ ਕਿ ਕੈਨੇਡਾ ਬੈਸਟ ਬਣਿਆ ਨਹੀਂ, ਮਨ 'ਚ ਹੈਗਾ। ਹੂੰ
ਮੈਂ ਸੱਟ ਲੱਗ ਗਈ, ਹੁਣ ਯਾਰ ਕੀ ਮਿਹਨਤ ਕਰਨੀ ਆ, ਖੇਡਾਂਗੇ ਪੂਰਾ ਮਿਹਨਤ ਤੇ ਤਿਆਰੀ ਕਰਕੇ ਜਾਵਾਂਗੇ ਬਈ ਉੱਥੇ।
ਹੂੰ। ਜਦੋਂ ਲੱਭੂ ਨਵਾਂ ਨਵਾਂ ਖੇਡਣ ਲੱਗਾ ਸੀਗਾ, ਉਦੋਂ ਲੱਭੂ ਨੂੰ ਕਿਹੜੀ ਟੀਮ ਜਾਂ ਕਿਹੜਾ ਰੇਡਰ ਜਾਂ ਕਿਹੜਾ ਜਾਫੀ ਵਧੀਆ ਲੱਗਦਾ ਹੁੰਦਾ ਸੀ? ਅੱਜ ਤੋਂ 5-4 ਸਾਲ ਪਹਿਲਾਂ ਜਦੋਂ ਤੂੰ ਨਿਆਣਾ ਸੀ, ਇੱਧਰ ਹਜੇ ਪੂਰਾ ਨਹੀਂ ਆਇਆ ਸੀ, ਉਹਨਾਂ ਦਿਨਾਂ 'ਚ ਕਿਹੜਾ ਲੱਗਦਾ ਹੁੰਦਾ ਸੀ ਯਾਰ ਆਹ ਰੇਡਰ ਬੜਾ ਘੈਂਟ ਆ ਜਾਂ ਆਹ ਜਾਫੀ ਬੜਾ ਘੈਂਟ ਆ?
ਆਪਣੇ ਬਈ ਇੱਧਰ ਬਾਈ ਹਰਦਿਆਲ ਖੇਡਦਾ ਹੁੰਦਾ ਸੀ, ਹਰਦਾਸਿਆ।
ਹਰਦਾਸੇ ਵਾਲਾ ਆ, ਦੋਨੇ ਭਰਾ ਖੇਡਦੇ ਆ।
ਹਾਂ ਬਈ। ਹਾਂ ਬਾਈ ਨੇ ਨੱਚ ਕੇ ਕੌਡੀ ਪਾਈ ਜਾਣੀ, ਕਿ ਬਾਹਲੇ ਆਪਾਂ ਫੋਨਾਂ ਦੇਖਦੇ ਨਹੀਂ ਸੀ, ਨਿੱਕੇ ਹੁੰਦੇ ਦੇਖਣਾ ਬਾਈ, ਬਾਹਲੀ ਕੌਡੀ ਘੈਂਟ ਲੱਗਦੀ ਬਾਈ।
ਹਾਂ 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 ਹਾਂ। ਹਰਦਿਆਲ ਦੀ ਘੈਂਟ ਲੱਗਦੀ ਸੀ।
ਹਾਂ, ਨੱਚ ਕੇ ਪਾਈ ਜਾਣਾ, ਬਹੁਤ ਵਧੀਆ ਕੌਡੀ ਸੀ ਬਾਈ, ਪੂਰਾ ਵਧੀਆ ਲੱਗਦਾ ਸੀ ਬਾਈ ਉਦੋਂ।
ਅੱਛਾ, ਰੇਡਰ ਪੂਰਾ ਵਧੀਆ ਲੱਗਦਾ ਸੀ, ਯਾਨੀ ਕਿ ਉਦੋਂ ਦਿਲ 'ਚ ਸੀਗਾ ਯਾਰ ਵੀ ਆਹ ਰੇਡਰ ਸਿਰਾ ਹਨਾ।
ਦਿਲ ਸੀ, ਹਾਂ ਆਹ ਬਣਦਾ ਬਈ। ਹਾਂ
ਤੇ ਜਾਫੀ ਫਿਰ ਉਦੋਂ ਉਹਨਾਂ ਟਾਈਮਾਂ ਜਾਫੀ ਕਿਹੜਾ ਵਧੀਆ ਲੱਗਦਾ ਸੀ?
ਜਾਫੀ ਦਾ ਬਈ ਆਹੀ ਸੀ, ਜਿਵੇਂ ਆ ਗਏ ਆਪਣੇ ਖੁਸ਼ੀ ਹੋਣੀ ਆ ਗਏ, ਜਾਫੀ ਤੇ ਇਹੀ ਹੈ।
ਅੱਛਾ, ਖੁਸ਼ੀ ਹੋਣੀ ਇਹ ਵਧੀਆ ਲੱਗਦੀ।
ਹਾਂ ਬਈ, ਬਾਈ ਖੁਸ਼ੀ ਹੋਣੀ। ਹਾਂ,
ਖੁਸ਼ੀ ਦੀ ਕਿਹੜੀ ਚੀਜ਼ ਵਧੀਆ ਲੱਗਦੀ ਹੈ? ਖੁਸ਼ੀ ਬੜਾ ਸੁਰਖੀਆਂ 'ਚ ਰਹਿੰਦਾ ਸਦਾ ਹੀ।
ਖੁਸ਼ੀ ਬਈ ਬੰਦਾ ਵੀ ਬਹੁਤ ਘੈਂਟ ਆ, ਹਾਸਾ ਮੌਕਾ।
ਘੈਂਟ ਆ ਬੰਦਾ।
ਹਾਂ, ਬਾਕੀ ਬਾਈ ਦੇ ਐਕਸ਼ਨ, 24 ਘੰਟੇ ਬਾਈ ਨੇ ਖੁਸ਼ ਹੀ ਰਹਿਣਾ, ਮੂੰਹ ਤੇ ਹਾਸਾ ਹੀ ਰਹਿਣਾ ਉਹਦੇ।
ਅੱਛਾ, ਐਕਸ਼ਨ ਖੁਸ਼। ਇਹ ਇੱਕ ਗੱਲ ਖੁਸ਼ੀ ਦੀ ਇਹ ਵੀ ਹੈ ਵੀ ਜਿਹਨੂੰ ਵੀ ਮਿਲਦਾ, ਗਰਾਊਂਡ 'ਚ ਮਿਲੇ, ਬਾਹਰ ਮਿਲੇ, ਵੱਡੇ ਨੂੰ ਮਿਲੇ, ਛੋਟੇ ਨੂੰ ਮਿਲੇ, ਉੱਡ ਕੇ ਮਿਲਦਾ ਹਨਾ, ਪਾਸਾ ਜਿਹਾ ਨਹੀਂ ਵੱਢਦਾ ਹੈਗਾ।
ਹਾਂ ਬਈ। ਹਾਂ ਹਾਂ ਬਈ, ਹਾਂ ਜੱਫੀ ਪਾ ਕੇ ਬਈ।
ਜੱਫੀ ਪਾ ਕੇ ਮਿਲਦਾ।
ਹਾਂ, ਸਾਰਿਆਂ ਨੂੰ ਇੱਦਾਂ ਮਿਲਦਾ।
ਤੇ ਜਿਹੜੇ ਅੱਜ ਹੁਣ ਦੇ ਮੌਜੂਦਾ ਪਲੇਅਰ ਖੇਡ ਰਹੇ ਆ, ਮੰਨ ਲਓ ਚਾਹੇ ਉਹ ਰੇਡਰ ਆ, ਚਾਹੇ ਉਹ ਜਾਫੀ ਆ, ਚਾਹੇ ਉਹ ਪੰਜਾਬ ਜਾਂ ਬਾਹਰ, ਅੱਜ ਕੱਲ੍ਹ ਕਿਹੜਾ ਰੇਡਰ ਵਧੀਆ ਲੱਗਦਾ ਵੀ ਆਹ ਰੇਡਰ ਬੜਾ ਘੈਂਟ ਆ?
ਹਾਂਜੀ ਬਈ। ਰੇਡਰ ਬਾਈ ਸੁਲਤਾਨ ਆਪਣਾ ਸੁਲਤਾਨ ਬਈ, ਝੋਟਾ ਰੇਡਰ ਆ, ਢੇਰੀਆਂ ਤੇ ਖੜਿਆ ਰਹਿੰਦਾ, ਜਿੰਨਾ ਮਰਜ਼ੀ ਕੌਡੀਆਂ ਪਾ ਲਓ।
ਸੁਲਤਾਨ ਲੱਗਦਾ। ਕਿਹੜੀ ਚੀਜ਼ ਵਧੀਆ ਲੱਗਦੀ ਸੁਲਤਾਨ ਦੀ? ਅੱਛਾ, ਇਹ ਉੱਥੇ ਐਂ ਤੁਰਿਆ ਹੀ ਆਉਂਦਾ ਨਾ।
ਹਾਂ, ਨਾਲ ਫਿਰ ਬੰਦੇ ਦਾ ਹੌਸਲਾ ਬਹੁਤ ਆ।
ਹੌਸਲਾ ਵੀ ਬਹੁਤ
ਉਹਨੇ ਕਹਿਣਾ ਹਾਂ ਮਰਨ ਲੱਗਾ, ਪਾ ਕੌਡੀ ਪਾ ਦੇ, ਕੋਈ ਚੱਕਰ ਨੀ, ਜੱਫਾ ਫੇਰ ਪਾ ਦੇ, ਕੋਈ ਚੱਕਰ ਨਹੀਂ।
ਪਾ ਦੇ, ਕੁਛ ਨਹੀਂ ਹੁੰਦਾ। ਅੱਛਾ
ਉਹ ਜੱਫੇ ਲੱਗਣੇ, ਹੌਸਲਾ ਬੜਾ ਵੱਡਾ ਬਈ ਉਹਦਾ।
ਅੱਛਾ ਅੱਛਾ ਅੱਛਾ।
ਹਾਂ ਬਾਕੀ
ਤੇ ਸੁਲਤਾਨ ਨਾਲ ਵੀ ਫਿਰ ਕਾਫੀ ਰਹਿਣ ਦਾ ਮੌਕਾ ਮਿਲਿਆ, ਤੁਸੀਂ ਇਕੱਠੇ ਟੀਮ 'ਚ ਖੇਡਿਆ, ਵਧੀਆ ਬੰਦਾ।
ਹਾਂ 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 ਬਈ, ਬਹੁਤ ਖੇਡਿਆ ਮੈਚ, ਬਹੁਤ ਵਧੀਆ ਬੰਦਾ ਬਈ। ਬਹੁਤ ਇਕੱਠੇ ਮੈਚ ਖੇਡਿਆ, ਬਹੁਤ ਵਧੀਆ ਕੌਡੀਆਂ ਬਹੁਤ ਵਾਰੀ ਪਾਈਆਂ ਦੋਵਾਂ ਨੇ ਬਈ, ਮੈਂ ਤੇ ਬਾਈ ਸੁਲਤਾਨ ਨੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ ਬਈ।
ਹਾਂ, ਜਿਹੜੇ ਹੁਣ ਵਾਲੇ ਜਾਫੀ ਆ ਅੱਜ ਦੇ ਟਾਈਮ 'ਚ ਜਿਹੜੇ ਵਧੀਆ ਖੇਡੀ ਜਾਂਦੇ ਆ, ਕਿਹੜਾ ਜਾਫੀ ਵਧੀਆ ਲੱਗਦਾ ਵੀ?
ਹਾਂ, ਜਾਫੀ ਦਾ ਬਈ ਆਪਣਾ ਖੁਸ਼ੀ ਆ ਬਈ।
ਖੁਸ਼ੀ ਵਧੀਆ ਲੱਗਦਾ।
ਹਾਂ ਹਾਂ, ਜਾਫੀ ਆਪਣਾ ਪਹਿਲੀ ਦਿਨ ਤੋਂ ਹੋਈ ਆ ਬਈ।
ਪਹਿਲਾਂ ਵੀ ਖੁਸ਼ੀ ਸੀਗਾ, ਅੱਜ ਵੀ ਹੈ। ਠੀਕ ਹੈ ਠੀਕ ਹੈ ਠੀਕ ਹੈ।
ਹਾਂ ਬਈ।
ਪਿੰਡ ਵਾਲੀ ਟੀਮ ਫਿਰ ਕਿਵੇਂ ਖੇਡੀ ਜਾਂਦੀ ਤੁਹਾਡੀ?
ਪੈਨਲਟੀ ਬਈ ਵਧੀਆ ਪੂਰੀ। ਹਾਂ, ਵਧੀਆ ਖੇਡੀ ਜਾਂਦੇ ਆ।
ਵਧੀਆ ਖੇਡੀ ਜਾਂਦੀ ਹੈ। ਠੀਕ ਹੈ ਠੀਕ।
ਜਿਵੇਂ ਚਿਰਾਗ ਆ, ਫਰਿਆਦ ਦੀ ਥੋੜ੍ਹੀ ਸੱਟ ਜਿਹੀ ਲੱਗ ਗਈ ਤੇ ਹਾਂ ਉਹ ਵੀ ਸੈੱਟ ਆ ਹੁਣ, ਮਿਹਨਤ ਥੋੜ੍ਹੇ ਮਹੀਨੇ ਤੱਕ ਲੱਗ ਪੂਗਾ ਖੇਡਣਾ।
ਹੂੰ। ਅੱਛਾ ਅੱਛਾ ਅੱਛਾ।
ਹਾਂ, ਬਾਕੀ ਚਿਰਾਗ ਤਾਂ ਸੈੱਟ ਆ ਆਪਣਾ।
ਇੱਕ ਸਵਾਲ ਹੋਰ ਤੇਰੀ ਪਰਸਨਲ ਜ਼ਿੰਦਗੀ ਦਾ, ਉਮਰ ਕਿੰਨੀ ਹੋ ਗਈ?
ਹਾਂਜੀ। ਉਮਰ ਬਈ ਆਪਣਾ ਹੋ ਗਈ ਆ 25 ਕੁ ਸਾਲ ਹੋ ਗਏ।
25 ਕੁ ਸਾਲ।
ਹਾਂ
ਇਹ ਆਪਣੇ ਪਿੰਡਾਂ 'ਚ ਹੁੰਦਾ ਵੀ ਜਦੋਂ ਮੁੰਡਾ ਚਾਹੇ ਕੁੜੀ 20 ਤੋਂ ਟੱਪ ਜੇ, ਘਰਦਿਆਂ ਨੂੰ ਹੋ ਜਾਂਦੇ ਯਾਰ ਵੀ ਇਹਨੂੰ ਵਿਆਹੀਏ ਯਾਰ ਹੁਣ।
ਹਾਂ
ਬੇਬੇ ਨੂੰ ਵੀ ਹੁੰਦਾ ਹੋਊਗਾ, ਬਾਪੂ ਨੂੰ ਵੀ, ਮੁੰਡੇ ਦੇ ਸਿਰ ਤੋਂ ਪਾਣੀ ਵਾਰ ਕੇ ਪੀਣਾ ਹਨਾ, ਮਾਂ ਪਿਓ ਦਾ ਵੀ ਚਾਅ ਹੁੰਦਾ ਨਾ, ਇੱਕ ਲੱਭੂ ਹੈ ਇਕੱਲਾ ਕਹਿਰਾ ਮੁੰਡਾ ਹਨਾ, ਇਸ ਚੀਜ਼ ਦਾ ਵੀ ਬਹੁਤ ਫਰਕ ਪੈਂਦਾ ਹੋਊਗਾ।
ਹਾਂ ਹਾਂ ਬਈ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਬਈ,
ਤੇ ਉਹ ਜਿਹੜੇ ਕਿ ਹੁਣ ਕਿਵੇਂ ਆ, ਵਿਆਹ ਕਦੋਂ ਕੁ ਤੱਕ ਕਰਾਉਣ ਦਾ ਹੈਗਾ?
ਮੈਂ ਬਈ ਸਾਲ ਕੁ ਤੱਕ ਕਰਾ ਲਾਂਗੇ।
ਸਾਲ ਕੁ ਤੱਕ।
ਹਾਂ, ਇੰਗੇਜਮੈਂਟ ਹੋ ਗਈ ਆ ਬਈ।
ਅੰਗੇਜਮੈਂਟ ਜਿਹੜੀ ਹੋ ਗਈ? ਹਾਂ, ਉਹ ਤਾਂ ਚਲੋ ਆਪਾਂ ਟੂਰਨਾਮੈਂਟ ਤੇ ਵੀ ਬਹੁਤ ਵੀਰਾਂ ਨੇ ਸੁਣਿਆ ਹੋਊ ਵੀ ਆਪਾਂ ਜਨਤਕ ਕੀਤਾ ਹੋਇਆ ਹਨਾ।
ਹਾਂਜੀ ਹਾਂਜੀ ਬਈ, ਇੰਗੇਜਮੈਂਟ ਹੋ ਗਈ ਆ।
ਹੂੰ। ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਅਗਲੇ ਸਾਲ ਤੱਕ ਕਰਾ ਲਾਂਗੇ ਬਈ।
ਚਲੋ ਵਧੀਆ, ਅਗਲੇ ਸਾਲ ਤੱਕ ਫਿਰ। ਇਹ ਇੱਥੇ ਹੀ ਕਰਾਉਣਾ ਵਿਆਹ ਕਿ ਫਿਰ ਉੱਥੇ ਕੈਨੇਡਾ ਹੋਊਗਾ?
ਨਹੀਂ, ਵਿਆਹ ਵੀ ਇੱਥੇ ਹੀ ਕਰਾਵਾਂਗੇ, ਇੱਥੇ ਹੀ ਕਰਾਵਾਂਗੇ।
ਇੱਥੇ ਹੀ ਕਰਾਉਣਾ। ਠੀਕ ਹੈ, ਮਤਲਬ ਕਿ ਕਬੱਡੀ ਵਾਲੇ ਪਾਉਣਗੇ ਭੰਗੜਾ ਵਿਆਹ ਦੇ ਫਿਰ।
ਕਬੱਡੀ ਵਾਲੇ ਪੂਰੇ ਪਾਉਣਗੇ ਬਈ, ਘਰਦਿਆਂ ਨੂੰ ਵੀ ਚਾਅ ਸਾਰਿਆਂ ਨੂੰ ਹਨਾ, ਇਕੱਲੇ ਇਕੱਲੇ ਰਹਿ ਗਏ ਹੁਣ ਵਿਆਹ ਵਾਲੇ, ਘਰਦਿਆਂ ਸਾਰਿਆਂ ਨੂੰ ਚਾਅ।
ਘਰਦਿਆਂ ਨੂੰ ਵੀ ਚਾਅ ਹੁੰਦਾ ਹੀ ਹੁੰਦਾ ਹੁੰਦਾ। ਹਾਂ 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 ਹਾਂ, ਬਿਲਕੁਲ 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 ਬਿਲਕੁਲ।
ਹਾਂਜੀ।
ਆ ਮਨ ਚ ਆਏ ਤਾਂ ਨਹੀਂ ਕਿਤੇ ਯਾਰ ਵੀ ਮੈਂ ਹਜੇ ਵਿਆਹ ਰੋਕ ਕੇ ਕਰਾਵਾਂ, ਮੈਂ ਹਜੇ ਹੋਰ ਖੇਡ ਲਾਂ, ਕਿ ਕੋਈ ਉੱਦਾਂ ਦੀ ਗੱਲ ਹੈ ਨਹੀਂ ਗੀ?
ਐਤਕੀ ਬਈ ਆਹੀ ਮੈਂ ਕਿਹਾ ਹੁਣ ਸੱਟ ਤੋਂ ਬਾਅਦ ਲੱਗਿਆ, ਆਹ ਸੀਨ ਖੇਡੀਏ ਪੂਰਾ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਬਾਕੀ ਬਈ ਫਿਰ ਕਰਾਉਣਾ ਹੀ ਆ ਹਨਾ ਇਹਦਾ।
ਚਲੋ ਇਹ ਤਾਂ ਗੱਲ ਹੈਗੀ, ਬਾਕੀ ਹਰ ਚੀਜ਼ ਟਾਈਮ ਨਾਲ ਹਨਾ, ਸਮੇਂ ਨਾਲ ਸਹੀ ਲੱਗਦੀ ਹੈ।
ਆਹ ਸੀ ਟਾਈਮ ਨਾਲ। ਹਾਂਜੀ ਬਈ। ਹਾਂਜੀ ਹਾਂਜੀ ਬਈ।
ਮੰਨ ਲਓ ਵੀ ਫਿਊਚਰ 'ਚ ਬਾਲ ਬੱਚੇ ਲੱਭੂ ਦੇ ਹੁੰਦੇ ਆ, ਜਵਾਕਾਂ ਨੂੰ ਫਿਰ ਕਬੱਡੀ ਵਾਲੇ ਪਾਸੇ ਜਾਂ ਫਿਰ ਕੋਈ ਕਿ ਹਜੇ ਉੱਥੋਂ ਤੱਕ ਨਹੀਂ ਸੋਚਿਆ?
ਹੈ ਤਾਂ ਬਈ ਹੈ, ਖੜਾਵਾਂਗੇ, ਬਾਕੀ ਉਹਨਾਂ ਦੇ ਖੇਡਦੇ ਨਾ ਖੇਡਦੇ।
ਖੜਾਵਾਂਗੇ, ਚਲੋ ਹਾਂ ਹਨਾ, ਉਹ ਤਾਂ ਚਲੋ ਸਮੇਂ ਨਾਲ ਆਉਣ ਵਾਲੇ ਸਮੇਂ 'ਚ ਪਤਾ ਲੱਗਦਾ।
ਹਾਂ ਬਈ, ਸਮੇਂ ਨਾਲ। ਹਾਂਜੀ ਹਾਂਜੀ ਬਈ।
ਹੂੰ।
ਹੁਣ ਜਿਹੜੇ ਅੱਜ ਕੱਲ੍ਹ ਮੁੰਡੇ ਨਵੇਂ ਖੇਡ ਰਹੇ ਆ, ਜਿਹੜੇ ਲੱਭੂ ਤੋਂ ਨਿੱਕੇ ਆ, ਲੱਭੂ ਤੋਂ ਜੂਨੀਅਰ ਆ, ਛੋਟੇ ਆ, ਮਤਲਬ ਵਜਨੀ ਖੇਡਦੇ ਆ ਜਾਂ ਨਵੇਂ ਨਵੇਂ ਓਪਨ ਖੇਡਣ ਲੱਗੇ ਆ, ਉਹਨਾਂ ਵਾਸਤੇ ਕੋਈ ਲੱਭੂ ਦੀ ਰਾਏ ਜਾਂ ਕੋਈ ਸੁਝਾਅ ਯਾਰ ਵੀ ਇਹਨਾਂ ਨੂੰ ਐਂ ਕਰਨਾ ਚਾਹੀਦਾ ਵੀ ਯਾਰ ਜੇ ਇਹ ਇਹਨਾਂ ਚੀਜ਼ਾਂ ਨੂੰ ਕਰਨ, ਜਾਂ ਖੁਰਾਕ ਨੂੰ ਲੈ ਕੇ ਜਾਂ ਕੋਈ ਹੋਰ ਲੈ ਕੇ, ਕੋਈ ਰਾਏ ਸਲਾਹ ਨਵੇਂ ਮੁੰਡਿਆਂ ਵਾਸਤੇ, ਚਾਹੇ ਉਹ ਤੇਰੇ ਪਿੰਡ ਦੇ ਆ, ਚਾਹੇ ਆਪਣੇ ਆਂਢ ਗੁਆਂਢ ਦੇ ਪਿੰਡਾਂ ਦੇ ਆ।
ਬਈ ਆਹੀ ਆ ਬਸ ਮਿਹਨਤ ਆ, ਜਿਹੜਾ ਬੰਦਾ ਮਿਹਨਤ ਕਰਦਾ ਇੱਕ ਨਾ ਇੱਕ ਤਾਂ ਰੱਬ ਸੁਣਦਾ ਹੀ ਆ।
ਸੁਣਦਾ ਹੀ ਆ।
ਜਿਵੇਂ ਆਪਣੇ ਪਿੰਡ ਦਾ ਲੀਡਰ ਪ੍ਰੀਤ ਆ, ਹਾਂ ਪੂਰਾ ਵਧੀਆ ਆਰਡਰ ਆ।
ਪ੍ਰੀਤ, ਹਾਂ, ਬਹੁਤ ਸੋਹਣਾ ਰੇਡਰ।
ਹਾਂ ਮਿਹਨਤ ਆ ਬਈ, ਮਿਹਨਤ ਜਿੰਨਾ ਬੰਦਾ ਕਰਦਾ ਮੁੱਲ ਤਾਂ ਮਿਲਦਾ ਹੀ ਆ ਮਿਹਨਤ ਦਾ।
ਮੁੱਲ ਤਾਂ ਮਿਲਦਾ ਹੀ ਆ।
ਹਾਂਜੀ ਬਈ।
ਜਿਹੜੀ ਮਿਹਨਤ ਹੈ, ਲੱਭੂ ਨੂੰ ਕੀ ਲੱਗਦਾ ਵੀ ਜਿਹੜੀ ਅੱਜ ਕੱਲ੍ਹ ਜਿੰਮ ਦਾ ਕਰੇਜ ਹੈ ਹਨਾ, ਵੀ ਸਮੇਂ ਦੇ ਨਾਲ ਵੀ ਉਹ ਮਿਹਨਤ ਕਬੱਡੀ ਵਾਸਤੇ ਵਧੀਆ ਕਿ ਜਿਹੜੀ ਆਪਾਂ ਸ਼ਾਮ ਨੂੰ ਗਰਾਊਂਡ 'ਚ ਕਰਦੇ ਆ ਉਹ ਮਿਹਨਤ ਚਾਹੀਦੀ ਆ ਆਪਾਂ ਨੂੰ?
ਆਪਣਾ ਬਈ ਗਰਾਊਂਡ ਦੀ ਬਾਹਲੀ ਵਧੀਆ ਲੱਗਦੀ ਆ।
ਅੱਛਾ, ਜ਼ਿਆਦਾ ਵਧੀਆ ਲੱਗਦੀ।
ਹਾਂ, ਕਿਉਂ ਜਿੰਮ ਜਾਂਦੇ ਆ, ਆਪਣਾ ਬੋਡੀ ਟਾਇਟ ਹੋ ਜਾਂਦੀ, ਮਸਲ ਟਾਇਟ ਹੁੰਦੇ ਆ, ਸੱਟ ਦੇ ਵੱਧ ਚਾਂਸ ਹੋ ਜਾਂਦੇ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ।
ਬਾਕੀ ਗਰਾਊਂਡ 'ਚ ਆਪਣੀ ਲਚਕ ਆਉਣੀ ਆ ਸਰੀਰ। ਹਾਂ ਬਈ ਗਰਾਊਂਡ ਵਧੀਆ।
ਗਰਾਊਂਡ 'ਚ ਵਧੀਆ ਲੱਗਦਾ।
ਹਾਂਜੀ ਹਾਂਜੀ ਬਈ।
ਨਵੇਂ ਮੁੰਡੇ ਫਿਰ ਪਿੰਡ ਵਾਲੇ ਮਗਰ ਤਿਆਰੀ ਤੁਰੀ ਕਰਦੇ ਆ?
ਹਾਂ ਬਈ ਉੱਠੇ ਆ ਨਰੋਲ ਦੇ ਤਿੰਨ ਚਾਰ ਮੇਲੇ ਖੇਡੇ ਆ ਮੁੰਡੇ, ਵਧੀਆ ਸੈੱਟ ਆ ਪਿੰਡ ਵਾਲੇ ਉੱਠੇ ਆ।
ਅੱਛਾ, ਜਿਹੜੀ ਲੱਭੂ ਨੇ ਮਿਹਨਤ ਕੀਤੀ ਹੈ, ਮੰਨ ਲਓ ਪਿੰਡ ਕੀਤੀ ਹੈ, ਗਰਾਊਂਡ 'ਚ ਮਿਹਨਤ ਕਰਕੇ ਰਾਜੀ ਹੈ, ਕੌਣ ਲੱਭੂ ਨੂੰ ਮਿਹਨਤ ਕਰਾਉਂਦਾ ਰਿਹਾ? ਆਪ ਹੀ ਕਰਦਾ ਰਿਹਾ ਜਾਂ ਕਿਸੇ ਕੋਚ ਕੋਲ ਜਾ ਕੇ ਜਾਂ ਕਿਵੇਂ ਕੀਤੀ?
ਆਪਣਾ ਬਈ ਉਸਤਾਦ ਬਈ ਫਰਿਆਦ, ਹਾਂ ਉਹ ਕਰਾਉਂਦਾ ਰਿਹਾ ਆਪਾਂ ਨੂੰ।
ਅੱਛਾ, ਫਰਿਆਦ। ਇਹ ਮੈਂ ਤਾਂ ਹੀ ਪੁੱਛਿਆ, ਮੈਂ ਕਿਹਾ ਕਿਉਂਕਿ ਇਹ ਨਾਂ ਹਨਾ ਮਿਸ ਨਹੀਂ ਹੋਣਾ ਚਾਹੀਦਾ ਵੀ ਬੰਦਾ ਕਿਵੇਂ ਇੱਧਰ ਨੂੰ ਤੁਰਿਆ ਹਨਾ, ਕਿਹਦਾ ਕਿਹਦਾ ਸਾਥ ਰਿਹਾ।
ਹਾਂਜੀ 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 ਬਈ। ਬਈ ਫਰਿਆਦ ਨੇ ਬਈ ਬਹੁਤ ਮਿਹਨਤ ਕਰਾਈ ਉਹਨੇ।
ਬਹੁਤ ਮਿਹਨਤ ਕਰਾਈ।
ਹਾਂ ਜਾਣੀ ਕਿ ਆਪਾਂ ਥੋੜ੍ਹੇ ਨਵੇਂ ਖੇਡਣ ਲੱਗੇ ਸੀ, ਇੱਕੇ ਦਮ ਸੀ ਹੈ ਨਾ, ਉਹਨੇ ਬਹੁਤ ਮੱਥਾ ਮਾਰਨਾ ਬਈ, ਉਹਨੇ ਆਦਾ ਗਰਾਊਂਡ 'ਚ ਇਕੱਲੇ ਨਾਲ ਮੱਥਾ ਮਾਰੀ ਜਾਣਾ, ਤੂੰ ਆਈਂ ਪੱਟ ਬਚਾ, ਇੱਥੋਂ ਆਹ ਕਰ।
ਹੂੰ ਹੂੰ। ਅੱਛਾ ਅੱਛਾ,
ਮਿਹਨਤ ਵਾ, ਬਹੁਤ ਮਿਹਨਤ ਬਈ, ਬਹੁਤ ਸੰਯੋਗ ਆ ਬਾਈ ਫਰਿਆਦ ਦਾ ਵੀ।
ਯਾਨੀ ਕਿ ਉਹਦਾ ਵੀ ਪੂਰਾ ਵੱਡਾ ਯੋਗਦਾਨ ਹੈ।
ਹਾਂ ਬਈ ਪੂਰਾ ਵੱਡਾ ਬਈ।
ਹੋਰ ਕੋਈ ਦਿਲ ਦੀ ਗੱਲ ਜਿਹੜੀ ਰਹਿ ਗਈ ਹੋਵੇ ਕਰਨ ਵਾਲੀ ਯਾਰ, ਵੀ ਮੈਂ ਆਹ ਕਰਨੀ ਸੀ ਕਿਸੇ ਸਪੋਰਟਰ ਦੇ ਬਾਰੇ ਜਾਂ ਫੈਮਿਲੀ ਦੇ ਬਾਰੇ, ਜਾਂ ਕੋਈ ਹੋਰ ਯਾਦ ਸਾਂਝੀ ਕਰਨ ਵਾਲੀ ਰਹਿ ਗਈ ਹੋਵੇ?
ਮਾਂ ਬਈ ਬਸ ਠੀਕ ਆ, ਬਸ ਚੜ੍ਹਦੀ ਕਲਾ ਬਈ।
ਚੜ੍ਹਦੀ ਕਲਾ। ਚਲੋ ਲਓ ਵੀ ਦਰਸ਼ਕੋ, ਇਹ ਲੱਭੂ ਨਾਲ ਅਸੀਂ ਗੱਲਬਾਤ ਕੀਤੀ ਹੈ, ਇਹ ਗੱਲਬਾਤ ਕਿੱਦਾਂ ਦੀ ਰਹੀ ਉਹਦੇ ਬਾਰੇ ਕਮੈਂਟ ਕਰਿਓ, ਤੇ ਹੋਰ ਜੇ ਕਿਸੇ ਦਾ ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਖਿਡਾਰੀ ਨਾਲ ਆਪਣੇ ਏਰੀਏ ਦੇ ਨਾਲ ਜਾਂ ਕਿਸੇ ਬਾਹਰ ਵਾਲੇ ਨਾਲ ਗੱਲਬਾਤ ਕਰੀਏ ਤੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ।
ਇਸ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਅੱਗੇ ਆਪਦੇ ਯਾਰਾਂ ਦੋਸਤਾਂ ਨਾਲ ਸਾਂਝਾ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।